ਮੈਂ ਇੱਕ ਗੱਲ ਦੀ ਹੁਣੇ ਵਧਾਈ ਦੇ ਦਿਆਂ। ਉਸ ਗੱਲ ਦੀ ਸਮਝ ਨਹੀਂ, ਉਹ ਲੋਕ ਥੋਥੇ ਅਨਪੜ੍ਹ ਸਮਝੇ ਜਾਣਗੇ ਚਾਹੇ ਪੜ੍ਹੇ ਲਿਖੇ ਹੋਣ। ਉਹ ਕਿਹਾ ਸੀ ਨਾ, ਕਿਸੇ ਨੇ ਕਥਨ ਕੀਤਾ ਸੀ ਕਿ ਜੇ ਤੁਸੀਂ ਕਿਸੇ ਨੂੰ ਉਹਦੀ ਬੋਲੀ ਭੁਲਾ ਦਿਓ, ਸਮਝੋ ਉਹਦਾ ਕੰਮ ਖਤਮ ਹੋ ਗਿਆ ਸਾਰਾ ਕੁਛ।
ਬੱਚਿਆਂ ਨੂੰ ਆਪਣੇ ਕਲਚਰ ਨੂੰ, ਸੱਭਿਆਚਾਰ ਨੂੰ, ਆਪਾਂ ਆਪਣੀ ਜਿਹੜੀ ਬੈਕਗਰਾਉਂਡ ਉਹ ਦਿਖਾਈਏ ਨਾ।
ਜੀ ਜੀ।
ਪਹਿਲਾਂ ਫਿਲਮ ਆਈ ਸ਼ੂਦਰ ਟੂ ਖਾਲਸਾ, ਉਹ ਦੇਖੋ ਸਾਨੂੰ ਉਹ ਫਿਲਮ ਦਾ ਰਿਸਪੌਂਸ ਸਾਡਿਆਂ ਤੋਂ ਘੱਟ ਮਿਲਿਆ।
ਅੱਛਾ, ਲੋਕਾਂ
ਦੂਜੀਆਂ ਸਟੇਟਾਂ ਵਾਲਿਆਂ ਨੇ ਉਹ ਉਹਨੂੰ ਕੋਈ ਤੇਲਗੂ 'ਚ ਡੱਬ ਕੀਤਾ, ਮਰਾਠੀ 'ਚ ਡੱਬ ਕੀਤਾ, ਹਿੰਦੀ, ਇੰਗਲਿਸ਼, ਮਲਿਆਲਮ ਦੇ ਵਿੱਚ, ਤਾਮਿਲ ਦੇ ਵਿੱਚ, ਉਹਨੂੰ ਅਣਗਿਣਤ ਭਾਸ਼ਾਵਾਂ 'ਚ ਉਹਨਾਂ ਨੇ ਡੱਬ ਕਰਕੇ ਆਪੋ ਆਪਣੇ ਉਹਨਾਂ ਨੇ ਇਲਾਕਿਆਂ ਦੇ ਵਿੱਚ ਫਿਲਮ ਨੂੰ ਪ੍ਰਮੋਟ ਕੀਤਾ, ਦਿਖਾਇਆ।
ਅਸੀਂ ਨਚਾਰਾਂ ਦੀ ਕੌਮ ਨਹੀਂ ਹੈਗੇ।
ਉਹ
ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਗਾਇਕ ਆ, ਉਹਦੇ ਚੋਂ ਮੈਨੂੰ ਪੰਜ ਸੱਤ ਗਾਇਕਾਂ ਨੂੰ ਛੱਡ ਕੇ ਦੱਸ ਦੇਵੇ ਕਿਹਨੂੰ ਕਲਾਸੀਕਲ ਆਉਂਦਾ।
ਹੂੰ ਹੂੰ
ਉਹਨਾਂ ਨੂੰ ਸਮਝਾਉਣ 'ਚ ਸਾਡਾ ਕਸੂਰ ਹੈ ਕਿ ਅਸੀਂ ਉਹਨਾਂ ਨੂੰ ਪੰਜਾਬੀ ਬੋਲੀ ਦਾ ਕਨਸੈਪਟ ਸਮਝਾ ਨਹੀਂ ਸਕਦੇ।
ਹੂੰ।
ਕਿੰਨੇ ਕੁ ਸਾਇੰਟਿਸਟ ਬਣੇ ਆ, ਕਿੰਨੇ ਕੁ ਨਾਸਾ 'ਚ ਜਾਂਦੇ ਸਾਡੇ ਬੱਚੇ।
ਪਰ ਕਮਾਲ ਦੀ ਗੱਲ ਇਹ ਆ ਬਈ ਉਹ ਚੀਜ਼ ਦੇਖ ਕੇ ਦੁੱਖ ਜਿਹਾ ਮਹਿਸੂਸ ਹੁੰਦਾ ਕਿ ਪਿੰਡ ਦੇ ਵਿੱਚ ਆਏ ਹੋਏ ਦੋ ਚਾਰ ਭਈਏ ਸਾਰੇ ਪਿੰਡ ਨੂੰ ਉਹ ਹਿੰਦੀ ਟੁੱਟੀ ਭੱਜੀ ਸਿਖਾ ਜਾਂਦੇ ਆ, ਪਰ ਸਾਰੇ ਪਿੰਡ ਤੋਂ ਰਲ ਕੇ ਇੱਕੋ ਦੋ ਚਾਰ ਭਈਆਂ ਨੂੰ ਪੰਜਾਬੀ ਬੋਲਣੀ ਨਹੀਂ ਸਿਖਾ ਹੋ ਰਹੀ।
ਗਿਆਰਾਂ ਕਰੋੜ ਲੋਕ ਲਹਿੰਦੇ ਪੰਜਾਬ 'ਚ ਪੰਜਾਬੀ ਬੋਲਦੇ ਆ ਤੇ ਗਿਆਰਾਂ ਕਰੋੜ ਕਰੋੜ ਲੋਕ ਬਾਹਰਲੇ ਦੇਸ਼ਾਂ 'ਚ ਬੋਲਦੇ ਆ।
ਅੱਛਾ, ਬੋਲੇ।
ਦੁਨੀਆ ਦੀ ਇਹ ਦਸਵੀਂ ਬੋਲੀ ਹੈ ਜੀ।
ਅੱਛਾ।
ਸਾਡੀ ਗੌਰਮੈਂਟ ਨੂੰ ਚਾਹੀਦਾ ਕਿ ਜਿਹੜਾ ਵੀ ਆਵੇ ਬੰਦਾ, ਉਹਨੂੰ ਕਹੇ ਤੂੰ ਲਾਇਸੈਂਸ ਲੈਣਾ, ਤੂੰ ਇੱਥੇ ਦਾ I D card ਬਣਾਉਣਾ, ਤੈਨੂੰ ਪੰਜਾਬੀ ਸਿੱਖਿਆ ਹੋਣਾ ਚਾਹੀਦਾ। ਉਹਨਾਂ ਨੇ ਇੱਕ ਹੋਰ ਹੀ ਅੱਖਰ ਸ਼ੁਰੂ ਕਰ ਲਿਆ ਆਪਣੀਆਂ ਬੇਟੀਆਂ ਦੇ ਮਗਰ ਲੱਗ ਕੇ। ਇੱਥੇ ਬਹੁਤ ਇੱਦਾਂ ਹੁੰਦੀ, ਬਹੁਤ ਨੂੰ ਬਹੁਤ ਕਹੀ ਜਾਂਦੇ ਆ, ਕੌਮ ਨੂੰ ਕੌਮ ਕਹੀ ਜਾਂਦੇ ਆ।
ਹੂੰ
ਸਾਡੇ ਲੋਕ ਕਹੀ ਜਾਂਦੇ ਅਸੀਂ ਸੰਸਕਾਰ ਕਰਨ ਚੱਲੇ ਆ, ਅਸੀਂ ਗੁਰਦੁਆਰੇ ਸੰਸਕਾਰ ਕਰਕੇ ਆਏ ਆ।
ਹਾਂ
ਸੰਸਕਾਰ ਨੂੰ ਸੰਸਕਾਰ ਕਹੀ ਜਾਂਦੇ ਆ, ਸਹਿਯੋਗ ਨੂੰ ਸੰਯੋਗ ਕਹੀ ਜਾਂਦੇ ਆ।
ਹਾਂ ਜੀ ਜੀ ਬਿਲਕੁਲ ਬਿਲਕੁਲ
ਅੰਗਰੇਜ਼ੀ 'ਚ ਕੋਈ ਆ cousin, cousin brother, cousin sister, uncle ਤੇ ਆਂਟੀ।
ਜੀ
ਉਹ ਅੰਕਲ ਆਂਟੀਆਂ ਇਕੱਲਾ ਨਾ ਬਣਾਓ, ਸਾਡੇ ਕੋਲ ਰਿਸ਼ਤੇ ਹੈਗੇ ਆ, ਉਹਨਾਂ ਨੂੰ ਖਰਾਬ ਨਾ ਕਰੋ, ਉਹਨਾਂ ਨੂੰ ਖਰਾਬ ਨਾ ਕਰੋ।
ਹੈਗੇ ਉਹ ਬਰਕਰਾਰ ਰੱਖੋ, ਸਭ ਖਰਾਬ ਨਾ ਕਰੋ।
ਪੰਜਾਬੀ ਬੋਲੀ ਨੂੰ ਪਸਾਰ ਕਰ। ਪੰਜਾਬੀ ਦੇ ਵਿੱਚ ਬਾਰਾਂ ਉਪਬੋਲੀਆਂ ਜੀ, ਇਹ ਪੰਜ ਹਜ਼ਾਰ ਸਾਲ ਪੁਰਾਣੀ ਬੋਲੀ ਆ।
ਅੱਛਾ ਜੀ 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 ਬਿਲਕੁਲ ਸਹੀ। SADDA TV USA ਅਤੇ ਸਾਡਾ ਰੇਡੀਓ ਯੂ ਐਸ ਏ ਦੇ ਸਰੋਤਾ ਜਨੋ ਤੇ ਦਰਸ਼ਕ ਵੀਰੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੇ ਕੋਲ SADDA TV USA Seattle ਮੈਰੀਜ਼ਵੈਲ ਦੇ ਸਟੂਡੀਓ ਦੇ ਵਿੱਚ ਪੰਜਾਬੀ ਕਮਿਊਨਿਟੀ ਦੀ ਇੱਕ ਮਹਾਨ ਸ਼ਖਸੀਅਤ, ਗ੍ਰੇਟ ਪਰਸਨੈਲਿਟੀ ਸਰਦਾਰ ਬਲਵੀਰ ਸਿੰਘ ਐਮਏ ਜੀ ਆ ਚੁੱਕੇ ਨੇ। ਆਓ ਉਹਨਾਂ ਦਾ ਆਪਾਂ ਨਿੱਘਾ ਸਵਾਗਤ ਕਰਦੇ ਹਾਂ।
ਇਹ ਉਹ ਸ਼ਖਸੀਅਤ ਹੈ ਜਿਹੜੀ ਪੰਜਾਬ ਪੰਜਾਬੀਅਤ ਨੂੰ ਸਮਰਪਿਤ ਆ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਆਪਣੀ ਮਾਂ ਬੋਲੀ ਲਈ ਨਿਛਾਵਰ ਕੀਤੀ ਹੈ ਔਰ ਸੇਵਾ ਦੇ ਵਿੱਚ ਚੌਵੀ ਘੰਟੇ ਲੱਗੇ ਰਹਿੰਦੇ ਨੇ। ਐਮ ਏ ਸਾਹਿਬ, ਸਟੂਡੀਓ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਕੀਤਾ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੇਖਣ ਵਾਲਿਆਂ ਨੂੰ, ਸਾਡਾ ਟੀਵੀ ਤੇ ਜਿੰਨੇ ਵੀ ਸੱਜਣ ਮਿੱਤਰ ਵੇਖ ਰਹੇ ਆ, ਮਾਵਾਂ ਭੈਣਾਂ ਬਜ਼ੁਰਗ ਮਾਤਾਵਾਂ ਜਿਹੜੇ ਵੀ ਦੇਖਦੇ ਆ, ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਬੜਾ ਭਾਗਾਂ ਵਾਲਾ ਕਿ ਤੁਹਾਡੇ ਕੋਲ ਅੱਜ ਇਸ ਸਟੂਡੀਓ ਦੇ ਵਿੱਚ ਪਹੁੰਚਿਆ। ਪਹਿਲਾਂ ਮੈਂ ਇੱਕ ਗੱਲ ਦੀ ਹੁਣੇ ਵਧਾਈ ਦੇ ਦਿਆਂ ਕਿ ਜਿਹੜਾ ਮੈਨੂੰ ਪਿੱਛੇ ਦ੍ਰਿਸ਼ ਦਿਖਦਾ, ਮੇਰੇ ਪਿੰਡ ਦੀ ਤਸਵੀਰ ਦਿਸਣ ਰਹੀ ਹੈ, ਇਹਦੇ ਲਈ ਇਹ ਟੀਵੀ ਵਾਲੇ ਬਹੁਤ ਵਧਾਈ ਦੇ ਹੱਕਦਾਰ ਨੇ ਜੀ।
ਹਾਂਜੀ, ਵਾਹ ਜੀ ਵਾਹ। ਕਿਉਂਕਿ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਭਾਵੇਂ ਕਿ ਅਸੀਂ ਅਮਰੀਕਾ ਦੀ ਧਰਤੀ ਤੇ ਹੈਗੇ ਬੈਠੇ, ਪਰ ਸਾਨੂੰ ਫੀਲਿੰਗ ਜਿਹੜੀ ਸਾਡੀ ਬਰਥਲੈਂਡ, ਜਿਹੜੀ ਜਿੱਥੇ ਅਸੀਂ ਜੰਮੇ ਪਲੇ ਆ, ਜਿਹੜੀ ਜਨਮ ਭੂਮੀ ਆ ਸਾਡੀ, ਉਹ ਜ਼ਰੂਰ ਆਉਣੀ ਚਾਹੀਦੀ ਹੈ।
ਜੀ ਜੀ, ਜੀ ਜੀ ਜੀ,
ਇਸੇ ਕਰਕੇ ਜਿਹੜਾ ਇਹ ਸਾਰਾ ਸਟੂਡੀਓ ਆ ਨਾ, ਉਸ ਫੀਲਿੰਗ ਨੂੰ ਲੈਣ ਵਾਸਤੇ।
ਹੂੰ
ਦੂਜੀ ਗੱਲ ਵੀ ਦੂਜੇ ਹੁਣ ਕੋਈ ਬੱਚੇ ਵੀ ਹੋਰ ਆਉਂਦੇ ਆ ਜਾਂ ਦੇਖਦੇ ਆ, ਉਹਨਾਂ ਨੂੰ ਵੇਖ ਕੇ ਵੀ ਬਹੁਤ ਚੀਜ਼ ਵਧੀਆ ਲੱਗਦੀ ਹੈ।
ਮੈਨੂੰ ਵੈਸੇ ਪਿੱਛੇ
ਇਹ ਤਾਂ ਪਿੰਡ ਅਮਰੀਕਾ ਬਣਾਤਾ ਸੀ।
ਮੈਨੂੰ ਆ ਪਤਾ ਤੁਹਾਡੀ ਪਿੰਡ ਅਮਰੀਕਾ ਫਿਲਮ ਆਈ ਸੀ, ਤੁਸੀਂ ਵਿੱਚ ਸੀ, ਇਹ ਸੱਜਣਾ ਨੇ ਇਹਨਾਂ ਨੇ ਫਿਲਮ ਬਣਾ ਕੇ, ਔਰ ਉਹ ਫਿਲਮ ਬੜੀ ਕਨਸੈਪਟ ਬੜਾ ਵਧੀਆ ਸੀ ਔਰ ਚੰਗਾ ਲੱਗਿਆ।
ਹਾਂਜੀ ਹਾਂਜੀ, ਹਾਂ ਜੀ।
ਔਰ ਇੱਥੇ ਜਿਹੜੀ ਪਿਛਲੀ
ਨਹੀਂ, ਕਨਸੈਪਟ ਚੰਗਾ ਲੱਗਿਆ, ਪਰ ਮੈਂ ਉਹੀ ਗੱਲ ਫੇਰ ਸ਼ੁਰੂ ਆ ਗਈ ਆ ਵੀ ਲੋਕੀ ਕਈ ਵਾਰੀ ਮੈਨੂੰ ਲੱਗਦਾ ਵੀ ਜਿਹੜੇ ਜਿਸ ਫਿਲਮ 'ਚ ਜ਼ਿਆਦਾ ਲੋਕੀ ਗਾਲਾਂ ਗੂਲਾਂ ਕੱਢਣ ਉਹ ਦੇਖਣੀ ਪਸੰਦ ਕਰਦੇ ਸਾਡੇ ਲੋਕ, ਜਾਂ ਜਿਹੜੀ ਸਾਫ਼ ਸੁਥਰੀ ਫਿਲਮ ਦੇਖਣ ਉਹਨੂੰ ਘੱਟ ਨਹੀਂ ਰਿਸਪੌਂਸ ਮਿਲਦਾ।
ਸਾਡੀ ਬਦਕਿਸਮਤੀ ਇਹ ਆ ਕਿ ਅਸੀਂ ਉਹਨਾਂ ਦੇ ਮਗਰ ਲੱਗੇ ਆ ਜਿਨ੍ਹਾਂ ਨੂੰ ਪੰਜਾਬੀ ਦੀ ਜਿਹੜੀ ਥੀਮ ਆ, ਜਿਹੜਾ ਗਰਾਊਂਡ ਆ, ਲੈਵਲ, ਜਿੱਥੋਂ ਸਾਡੇ ਮਾਂ-ਬਾਪ ਨੇ ਸਾਨੂੰ ਕਿਹਾ ਸੀ ਪੰਜਾਬੀ ਬੋਲੀ ਸਾਡੀ ਮਾਂ ਬੋਲੀ ਹੈ।
ਹੂੰ ਹੂੰ ਹੂੰ
ਜਿਸ ਮਾਂ ਨੇ ਵੀ ਕਿਸੇ ਪੁੱਤ ਨੂੰ ਜੰਮਿਆ, ਅਗਰ ਉਹ ਪੰਜਾਬ ਦੇ ਵਿੱਚ ਆ, ਉਹਨੇ ਸਭ ਤੋਂ ਪਹਿਲਾਂ ਅੱਖਰ ਮਾਂ ਸਿਖਾ ਲਿਆ, ਦੂਜਾ ਅੱਖਰ ਮਾਂ ਮਾਂ ਮਾਮਾ, ਮਾਂ ਦਾ ਭਰਾ, ਉਹ ਤੋਂ ਬਾਅਦ ਸਾਨੂੰ ਬਾਕੀ ਅੱਖਰ ਸਿਖਾਏ ਆ।
ਜੀ ਜੀ, ਹਾਂਜੀ
ਅਸੀਂ ਜਦੋਂ ਆਪਣੀ ਮਾਂ ਦਾ ਨਾਂ ਲੈਂਦੇ ਤਾਂ ਅਸੀਂ ਆਪਣੀ ਮਾਂ ਬੋਲੀ ਨੂੰ ਤੇ ਮਾਂ ਨੂੰ ਪ੍ਰਮੋਟ ਕਰ ਰਹੇ ਹਾਂ, ਮਾਂ ਨੂੰ ਅੱਗੇ ਲਿਆ ਰਹੇ ਹਾਂ।
ਹਾਂਜੀ ਹਾਂਜੀ,
ਜਦੋਂ ਅਸੀਂ ਇਹਨਾਂ ਦੇਸ਼ਾਂ 'ਚ ਬੈਠ ਕੇ ਆਪਣੀ ਮਾਂ ਦੀ ਗੱਲ ਕਰਦੇ ਹਾਂ, ਅਗਰ ਕੁਝ ਲੋਕਾਂ ਨੂੰ ਉਸ ਗੱਲ ਦੀ ਸਮਝ ਨਹੀਂ, ਉਹ ਲੋਕ ਥੋਥੇ ਅਨਪੜ੍ਹ ਸਮਝੇ ਜਾਣਗੇ, ਚਾਹੇ ਪੜ੍ਹੇ ਲਿਖੇ ਹੋਣ, ਪਰ ਉਹਨਾਂ ਦੀ ਬਦਕਿਸਮਤੀ ਇਹ ਆ ਕਿ ਉਹ ਆਪਣਾ ਆਪ ਨਹੀਂ ਗਵਾ ਰਹੇ, ਆਪਣੀ ਬੋਲੀ ਨਹੀਂ ਗਵਾ ਰਹੇ, ਉਹ ਆਪਣੀ ਮਾਂ ਦੀ ਇੱਜ਼ਤ ਗਵਾ ਰਹੇ, ਜਿਸ ਮਾਂ ਨੇ ਉਹਨਾਂ ਨੂੰ ਪੈਦਾ ਕੀਤਾ ਉਹਦੀ ਇੱਜ਼ਤ ਉਹ ਗਵਾ ਰਹੇ ਆ।
ਹੂੰ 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 ਜੀ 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 ਜੀ, ਹੂੰ
ਸਾਨੂੰ ਚਾਹੀਦਾ ਤਾਂ ਇਹ ਆ ਕਿ ਅਸੀਂ ਆਪਣੀ ਮਾਂ ਬੋਲੀ ਲਈ ਜਿਸ ਦੇਸ਼ ਵਿੱਚ ਵੀ ਰਹਿੰਦੇ ਹਾਂ ਉਹਦੇ ਲਈ ਕੰਮ ਕਰਦੇ ਰਹੀਏ, ਤਾਂ ਕਿ ਸਾਡੀਆਂ ਮਾਵਾਂ ਦੀਆਂ ਉਮਰਾਂ ਲਵੇਰੀਆਂ ਹੋਣ, ਮਤਲਬ ਸਾਡੀ ਬੋਲੀ ਹੋਰ ਵਧੇ ਫੁੱਲੇ, ਹੋਰ ਦੁਨੀਆ ਤੱਕ ਜਾਵੇ।
ਹਾਂਜੀ, ਹੂੰ ਹੂੰ
ਜਿਹੜੇ ਲੋਕ ਆਪਣੀ ਬੋਲੀ ਭੁੱਲ ਜਾਂਦੇ ਆ ਨਾ, ਉਹ ਕਿਹਾ ਸੀ ਨਾ ਕਿਸੇ ਨੇ ਕਥਨ ਕੀਤਾ ਸੀ ਕਿ ਜੇ ਤੁਸੀਂ ਕਿਸੇ ਨੂੰ ਉਹਦੀ ਬੋਲੀ ਭੁਲਾ ਦਿਓ, ਸਮਝੋ ਉਹਦਾ ਕੰਮ ਖਤਮ ਹੋ ਗਿਆ ਸਾਰਾ ਕੁਛ।
ਹੂੰ ਕੱਖਾਂ ਵਾਂਗੂ ਰੁਲ ਜਾਂਦੇ ਆ, ਖਤਮ ਹੋ ਗਿਆ।
ਇਹ ਜਿਹੜੀ ਬੋਲੀ ਭੁਲਾਉਣ ਵਾਲੀ ਗੱਲ ਆ, ਸਾਨੂੰ ਉਹ ਨਹੀਂ ਕਰਨੀ ਚਾਹੀਦੀ। ਸਾਡੇ ਬਹੁਤੇ ਲੋਕ, ਠੀਕ ਆ, ਅਸੀਂ ਇੱਥੇ ਅੰਗਰੇਜ਼ੀ ਬੋਲ ਕੇ ਕੰਮ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਆਪਣੀ ਬੋਲੀ ਨਾ ਬੋਲੀਏ।
ਹਾਂਜੀ,
ਆਪਣੇ ਬੱਚਿਆਂ ਨੂੰ ਵੀ ਸਿਖਾ ਲਓ। ਅੰਗਰੇਜ਼ੀ ਬੱਚਿਆਂ ਨੇ ਸਕੂਲੇ ਅੱਠ ਘੰਟੇ ਜਾ ਕੇ ਸਿੱਖ ਹੀ ਲੈਣੀ ਆ।
ਹੂੰ
ਪਰ ਪੰਜਾਬੀ ਤਾਂ ਅਸੀਂ ਜੇ ਬੋਲਦੇ ਰਹਿ ਜਾਵਾਂਗੇ ਤਾਂ ਸਾਡੀ ਮਾਂ ਦੀ ਕਦਰ ਵੀ ਵਧੇਗੀ, ਸਾਡੀ ਬੋਲੀ ਦੀ ਵੀ।
ਗੱਲ ਉਹੀ ਭਾਸ਼ਾਵਾਂ ਦੀ ਚੱਲ ਪਈ ਆ। ਸਾਡੇ ਜਿਹੜੀ ਸਾਡੀ ਸਿਮਰਨ ਪ੍ਰੋਡਕਸ਼ਨ ਵਾਲੇ ਆ ਨਾ, ਉਹਨਾਂ ਦਾ ਮਕਸਦ ਵੀ ਇਹੀ ਸੀਗਾ ਵੀ ਭਾਵੇਂ ਅਸੀਂ ਬਾਹਰਲੇ ਦੇਸ਼ਾਂ 'ਚ ਰਹਿੰਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਕਲਚਰ ਨੂੰ, ਸੱਭਿਆਚਾਰ ਨੂੰ, ਆਪਾਂ ਆਪਣੀ ਜਿਹੜੀ ਬੈਕਗਰਾਉਂਡ ਉਹ ਦਿਖਾਈਏ ਨਾ।
ਜੀ, ਹੂੰ ਹੂੰ ਜੀ ਜੀ।
ਅਤੇ ਉਹ ਜਿਹੜੀ ਫਿਲਮ ਵੀ ਸੀ ਪਿੰਡ ਅਮਰੀਕਾ, ਸਾਡੇ ਗ੍ਰੇਟਰ ਸਿਆਟਲ ਦੀ ਜਿਹੜੀ ਮਹਾਨ ਸ਼ਖਸੀਅਤ ਹੈ ਉਹ ਵੀ ਡਾਕਟਰ ਚੰਦ ਸਿੰਘ ਜੀ, ਉਹਨਾਂ ਦੇ ਮਨ ਦੀ ਖੁਆਇਸ਼ ਸੀਗੀ ਕੋਈ ਇਹੋ ਜਿਹੀ ਚੀਜ਼ ਅਸੀਂ ਪੇਸ਼ ਕਰੀਏ, ਲੋਕਾਂ ਨੂੰ ਦਿਖਾਈਏ ਕਿ ਜਿਹੜਾ ਆਪਣੇ ਰੂਟਸ ਦੇ ਨਾਲ ਜੋੜਨ, ਸਾਫ਼ ਸੁਥਰੀ ਹੋਵੇ, ਜਿਹਦੇ 'ਚ ਠੇਠ ਪੰਜਾਬੀ, ਔਰ ਉਹ 'ਚ ਇੱਕ ਇਹ ਵੀ ਖਾਸੀਅਤ ਦੋਨੋਂ ਪੰਜਾਬਾਂ ਦੇ ਮਤਲਬ ਐਕਟਰ ਵੀ ਵਿੱਚ ਲਏ ਗਏ, ਦਿਖਾਏ ਗਏ ਸੀਗੇ, ਹੋਰ ਪਿਆਰ ਕਹਾਣੀ ਮੈਚਿੰਗ ਹੈ ਨਾ।
ਜੀ, ਦੋ ਦੋਨਾਂ ਦੀ ਕਹਾਣੀ ਮੈਚ ਕਰਕੇ ਦਿਖਾਈ ਸੀ।
ਔਰ ਡਾਕਟਰ ਸਾਹਿਬ ਉਹ ਤਾਂ ਉਹ ਸ਼ਖਸੀਅਤ ਹੈ ਜਿਹਨਾਂ ਨੇ ਇੱਕ ਪਹਿਲਾਂ ਫਿਲਮ ਬਣਾਈ ਸ਼ੂਦਰ ਟੂ ਖਾਲਸਾ। ਉਹ ਦੇਖੋ ਸਾਨੂੰ ਉਹ ਫਿਲਮ ਦਾ ਰਿਸਪੌਂਸ ਸਾਡਿਆਂ ਤੋਂ ਘੱਟ ਮਿਲਿਆ, ਦੂਜੀਆਂ ਸਟੇਟਾਂ ਵਾਲਿਆਂ ਨੇ ਉਹ ਉਹਨੂੰ ਕੋਈ ਨੇ ਤੇਲਗੂ 'ਚ ਡੱਬ ਕੀਤਾ, ਮਰਾਠੀ 'ਚ ਡੱਬ ਕੀਤਾ, ਹਿੰਦੀ, ਇੰਗਲਿਸ਼, ਮਲਿਆਲਮ ਦੇ ਵਿੱਚ, ਤਾਮਿਲ ਦੇ ਵਿੱਚ, ਉਹਨੂੰ ਅਣਗਿਣਤ ਭਾਸ਼ਾਵਾਂ 'ਚ ਉਹਨਾਂ ਨੇ ਡੱਬ ਕਰਕੇ ਆਪੋ ਆਪਣੇ ਉਹਨਾਂ ਨੇ ਇਲਾਕਿਆਂ ਦੇ ਵਿੱਚ ਉਹ ਫਿਲਮ ਨੂੰ ਪ੍ਰਮੋਟ ਕੀਤਾ, ਦਿਖਾਇਆ।
ਅੱਛਾ, ਲੋਕਾਂ ਤੋਂ
ਪਰ ਉਹ ਸ਼ੂਦਰ ਟੂ ਖਾਲਸਾ ਫਿਲਮ ਕੰਸੈਪਟ ਸੀ ਗੁਰੂ ਸਾਹਿਬ ਜੀ ਦਾ ਕਿ ਖਾਲਸੇ ਦਾ ਅਰਥ ਕੀ ਹੈ, ਮਹਾਰਾਜ ਨੇ ਇਹ ਖਾਲਸਾ ਪੰਥ ਪੈਦਾ ਕਿਉਂ ਕੀਤਾ ਹੈ ਨਾ, ਇਹਦਾ ਇਤਿਹਾਸ। ਉਹ ਚੀਜ਼ ਨੂੰ ਵੀ ਸਾਨੂੰ ਰਿਸਪੌਂਸ ਨਹੀਂ ਮਿਲਿਆ, ਕਿਉਂਕਿ ਉਹ ਤੁਹਾਡੀ ਗੱਲ ਸਹੀ ਵੀ ਲੋਕ ਜ਼ਿਆਦਾਤਰ ਸਾਡੇ ਉਹ ਚੀਜ਼ਾਂ ਲਾਈਕ ਕਰਦੇ ਵੀ ਜਿਹਦੇ ਵਿੱਚ ਹੂਹਾ ਹੋਵੇ, ਹੱਲਾ ਲੱਲਾ ਹੋਵੇ, ਗਾਲਾਂ ਗੂਲਾਂ ਵਾਲਾ ਚੱਕਰ, ਉਹ ਮਤਲਬ ਥਿੜਕ ਰਹੇ ਹਾਂ ਅਸੀਂ ਬਹੁਤ ਜ਼ਿਆਦਾ।
ਹੂ ਹਾ ਹੋਵੇ, ਹੂ ਹਾ ਹੋਵੇ। ਅਸੀਂ ਨਚਾਰਾਂ ਦੀ ਕੌਮ ਨਹੀਂ ਹੈਗੇ। ਆ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਗਾਇਕ ਆ, ਉਹਦੇ ਚੋਂ ਮੈਨੂੰ ਪੰਜ ਸੱਤ ਗਾਇਕਾਂ ਨੂੰ ਛੱਡ ਕੇ ਦੱਸ ਦੇਵੇ ਕਿਹਨੂੰ ਕਲਾਸੀਕਲ ਆਉਂਦਾ, ਕਿਹਨੂੰ ਇਹ ਸਮਝਿਆ ਕਿ ਅਸੀਂ ਆਪਣੀ ਬੋਲੀ ਨੂੰ ਉੱਚਾ ਚੱਕਣਾ।
ਹੂੰ ਹੂੰ ਜੀ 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 ਜੀ
ਅੰਗਰੇਜ਼ੀ ਦੇ ਅੱਧੇ ਅੱਖਰ ਵਿੱਚ ਆਉਣ ਡਏ ਆ, ਵਿੱਚ ਹੋਰ ਕਿਸੇ ਭਾਸ਼ਾ ਦੇ ਆਉਣ ਡਏ ਆ।
ਹੂੰ
ਉਹ ਸਟੇਜਾਂ 'ਤੇ ਖੜ੍ਹ ਕੇ ਗਾਣੇ ਗਾਉਣ ਵਾਲਿਆਂ ਨੂੰ ਲੋਕ ਕਹਿੰਦੇ ਵੀ ਇਹ ਪੰਜਾਬੀ ਗਾਇਕ ਨੇ। ਸੁਰਿੰਦਰ ਕੌਰ, ਆਸਾ ਸਿੰਘ ਮਸਤਾਨਾ, ਮੁਹੰਮਦ ਸਦੀਕ ਸਾਹਿਬ, ਮਾਨਕ ਸਾਹਿਬ, ਇਹਨਾਂ ਗਾਇਕਾਂ ਨੂੰ ਲੋਕ ਭੁੱਲਦੇ ਜਾ ਰਹੇ, ਪਰ ਜਿੱਥੇ ਵੀ ਗਾਣਾ ਵੱਜਦਾ ਫਿਰ ਲੋਕ ਨੱਚਣ ਲੱਗ ਪੈਂਦੇ ਆ।
ਹਾਂ ਜੀ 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 ਹੂੰ
ਉਹਨਾਂ ਤੇ ਵੀ ਨੱਚਦੇ ਆ ਨਾ।
ਜੀ ਜੀ
ਇਹ ਜਿਹੜੀ ਮੰਡੀਰ ਦੇ ਗਾਣੇ ਵੱਜਦੇ, ਇਹਨਾਂ ਤੇ ਨਹੀਂ ਇਕੱਲੇ ਨੱਚਦੇ, ਉਹਨਾਂ ਤੇ ਵੀ ਨੱਚਦੇ ਆ।
ਜੀ ਨੱਚਦੇ ਬਿਲਕੁਲ।
ਪਰ ਸਾਡੀ ਜਿਹੜੀ ਨਵੀਂ ਜਨਤਾ ਆ, ਨਵੇਂ ਬੱਚੇ ਆ, ਉਹਨਾਂ ਨੂੰ ਸਮਝਾਉਣ 'ਚ ਸਾਡਾ ਕਸੂਰ ਹੈ ਕਿ ਅਸੀਂ ਉਹਨਾਂ ਨੂੰ ਪੰਜਾਬੀ ਬੋਲੀ ਦਾ ਕਨਸੈਪਟ ਸਮਝਾ ਨਹੀਂ ਸਕਦੇ।
ਹੂੰ ਹੂੰ
ਅਸੀਂ ਪੰਜਾਬ 'ਚ ਇੱਟ ਪੱਟੇ ਦੇ ਗਾਇਕ ਨਿਕਲ ਰਹੇ ਆ ਕਿ ਸਾਡੇ ਕੋਲ ਗਾ ਅਸੀਂ ਗਾਇਕਾਂ ਦੀ ਕੌਮ ਆ ਸਾਰੀ। ਕਿੰਨੇ ਕੁ ਸਾਇੰਟਿਸਟ ਬਣੇ ਆ, ਕਿੰਨੇ ਕੁ ਨਾਸਾ 'ਚ ਜਾਂਦੇ ਸਾਡੇ ਬੱਚੇ, ਕਿਉਂ ਨਹੀਂ ਜਾ ਰਹੇ? ਪੜ੍ਹੇ ਲਿਖੇ ਕਿਉਂ ਨਹੀਂ? ਹੁਣ ਇੱਥੇ ਬੱਚੇ ਅਮਰੀਕਾ 'ਚ ਮਿਲਦੇ ਆ, ਜਿਹਨੂੰ ਮੈਂ ਪੁੱਛਦਾ ਕਦੇ ਵੀ ਤੁਰਿਆ ਜਾਂਦਾ ਦਫ਼ਤਰ ਤੋਂ ਆਉਂਦਾ ਸੀ ਮੈਂ ਕਿਤੇ ਵੀ ਕੋਈ ਚਾਹ ਕੌਫੀ ਲੈਣੀ, ਪੁੱਛਣਾ ਬੇਟੇ ਪੜ੍ਹਦਾ? ਨਹੀਂ ਜੀ ਮੈਂ ਹਾਈ ਸਕੂਲ ਕੀਤੀ ਆ। ਇਹਦੇ ਤੋਂ ਬਾਅਦ ਕਿਉਂ ਨਹੀਂ ਪੜ੍ਹਦੇ ਅਸੀਂ?
ਅੱਛਾ, ਬੋਲੀ ਦੀ ਗੱਲ ਚੱਲ ਰਹੀ ਸੀ, ਆਪਣੀ ਮਾਂ ਭਾਸ਼ਾ ਦੀ, ਹਰ ਇੱਕ ਬੰਦਾ ਚਾਹੁੰਦਾ ਮੈਂ ਇਹਨੂੰ ਪ੍ਰਮੋਟ ਕਰਾਂ, ਕਰਨੀ ਚਾਹੀਦੀ ਆ।
ਜੀ ਜੀ
ਗੱਲ ਆਪਾਂ ਕਰ ਲਈਏ ਉਹੀ ਸ਼ੁਰੂ ਕਰ ਕਰਦੇ ਹਾਂ। ਫੋਰ ਐਗਜ਼ਾਮਪਲ ਨਹੀਂ, ਜੋ ਰਿਐਲਿਟੀ ਆ, ਗਰਾਊਂਡ ਰਿਐਲਿਟੀ, ਪੰਜਾਬ ਦੀ ਧਰਤੀ ਤੇ ਦੂਜੇ ਸੂਬਿਆਂ ਤੋਂ ਸਾਡੇ ਜਿਹੜੇ ਪ੍ਰਵਾਸੀ ਪਰਿਵਾਰ ਆਉਂਦੇ ਆ, ਮਜ਼ਦੂਰੀ ਕਰਨ ਆਉਂਦੇ ਆ, welcome ਹੈ ਉਹਨਾਂ ਦਾ, ਆਪਾਂ ਨੂੰ welcome ਕਰਨਾ ਆਪਾਂ ਕਰਦੇ ਵੀ ਆ, ਹਰ ਦੂਜੀ ਭਾਸ਼ਾ ਦਾ ਆਪਾਂ ਸਤਿਕਾਰ ਵੀ ਕਰਦੇ ਆ ਪਰ ਕਮਾਲ ਦੀ ਗੱਲ ਇਹ ਆ ਬਈ ਉਹ ਚੀਜ਼ ਦੇਖ ਕੇ ਦੁੱਖ ਜਿਹਾ ਮਹਿਸੂਸ ਹੁੰਦਾ ਕਿ ਪਿੰਡ ਦੇ ਵਿੱਚ ਆਏ ਹੋਏ ਦੋ ਚਾਰ ਭਈਏ ਸਾਰੇ ਪਿੰਡ ਨੂੰ ਉਹ ਹਿੰਦੀ ਟੁੱਟੀ ਭੱਜੀ ਸਿਖਾ ਜਾਂਦੇ ਆ, ਪਰ ਸਾਰੇ ਪਿੰਡ ਤੋਂ ਰਲ ਕੇ ਇੱਕੋ ਦੋ ਚਾਰ ਭਈਆਂ ਨੂੰ ਪੰਜਾਬੀ ਬੋਲਣੀ ਨਹੀਂ ਸਿਖਾ ਹੋ ਰਹੀ।
ਪ੍ਰਵਾਸੀ ਆਉਂਦੇ ਆ ਜੀ, ਜੀ। ਮੈਂ ਉਹਦਾ ਜਵਾਬ ਇਹੀ ਦੇ ਸਕਦਾ ਜੀ, ਸਾਨੂੰ ਇਹ ਲੱਗਦਾ ਆ ਕਿ ਇਸ ਬੰਦੇ ਨੂੰ ਜੇ ਅਸੀਂ ਪੰਜਾਬੀ ਬੋਲਾਂਗੇ ਸਮਝ ਨਹੀਂ ਆਏਗੀ।
ਹੈਂ ਹੂੰ
ਹਰ ਇਨਸਾਨ ਜਿਹੜਾ ਜੰਮਿਆ ਉਹ ਵਿਦਿਆਰਥੀ ਹੈ, ਉਮਰ ਉਹਦੀ ਚਾਹੇ ਕੋਈ ਵੀ ਆ, ਬਜ਼ੁਰਗ ਹੁੰਦਾ ਲੈ ਲਓ ਚਾਹੇ ਬੱਚਾ ਲੈ ਲਓ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੁਸੀਂ ਸਿੱਖਦੇ ਆ।
ਹਾਂ ਜੀ, ਹੂੰ
ਸਿੱਖ ਕੌਮ ਦਾ, ਸਿੱਖ ਦਾ ਕਨਸੈਪਟ ਵੀ ਇਹੀ ਆ ਕਿ ਅਸੀਂ ਸਾਰੀ ਉਮਰ ਸਿੱਖਦੇ ਆ।
ਜੀ, ਬਿਲਕੁਲ ਸਿੱਖਿਆਰਥੀ।
ਜੇ ਜਿਹਨਾਂ ਨੂੰ ਤੁਸੀਂ ਕਹਿੰਦੇ ਪ੍ਰਵਾਸੀ ਮਜ਼ਦੂਰ ਆ, ਪ੍ਰਵਾਸੀ ਮਜ਼ਦੂਰ ਆਉਂਦੇ ਆ, ਉਹ ਇੱਕ ਬੰਦਾ ਹੁੰਦਾ ਆ, ਚਾਰ ਜੀ ਘਰ ਦੇ ਉਹਨਾਂ ਨਾਲ ਹਿੰਦੀ ਸਿੱਖਣ ਦੀ ਕੋਸ਼ਿਸ਼ 'ਚ ਲੱਗੇ ਆ।
ਹੂੰ ਹੂੰ ਹੂੰ
ਜੇ ਚਾਰੇ ਜੀ ਇੱਕ ਇੱਕ ਅੱਖਰ ਉਹਨੂੰ ਰੋਜ਼ ਦਾ ਸਿਖਾ ਲੈਣ, ਆ ਜਾ ਬਸ, ਕੱਲ੍ਹ ਨੂੰ ਸਿਖਾਉਣ ਚਲੇ ਜਾ, ਤਿੰਨਾਂ ਮਹੀਨਿਆਂ 'ਚ ਉਹ ਚੰਗੀ ਖਾਸੀ ਪੰਜਾਬੀ ਬੋਲਣ ਲੱਗ ਜੂ।
ਹਾਂ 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 ਹਾਂਜੀ,
ਇਹਦੀ ਬਨਿਸਬਤ ਅਸੀਂ ਕਹਿਣਾ ਸ਼ੁਰੂ ਕਰਦੇ ਆ, ਭਈਆ ਤੂੰ ਆ ਜਾ, ਪਾਠੇ ਪਾ ਦੇ, ਪਾਠੇ ਲੈ ਜਾ।
ਹੂੰ ਹਾਂ
ਸਾਨੂੰ ਕੀ ਲੋੜ ਆ ਉਹਨਾਂ ਦੀ ਉਹ ਗਲਤ ਪੰਜਾਬੀ।
ਦੱਖਣਾ ਪੱਟ ਰਹੇ ਤੁਸੀਂ ਆਪਣੀ ਵੀ।
ਅਸੀਂ ਆਪਣੀ ਬੋਲੀ ਨੂੰ, ਆਪਣੀ ਮਾਂ ਬੋਲੀ ਨੂੰ ਅਗਰ ਵਧਾਉਣਾ ਆ ਤਾਂ ਇੱਕ ਉਹਦਾ ਬੰਦਾ, ਇੱਕ ਅਸੀਂ ਕਹਿੰਦੇ ਹੁੰਦੇ ਨਾ ਸਾਡੀ ਅਖਬਾਰ ਦਾ ਇੱਕ ਪਾਠਕ ਹੋਰ ਬਣਾਓ, ਪੰਜਾਬੀ ਬੋਲੀ ਇੱਕ ਬੰਦੇ ਨੂੰ ਹੋਰ ਸਿਖਾਓ।
ਹੂੰ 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 ਜੀ,
ਗਿਆਰਾਂ ਕਰੋੜ ਲੋਕ ਲਹਿੰਦੇ ਪੰਜਾਬ 'ਚ ਪੰਜਾਬੀ ਬੋਲਦੇ ਆ ਤੇ ਗਿਆਰਾਂ ਕਰੋੜ ਕਰੋੜ ਲੋਕ ਬਾਹਰਲੇ ਦੇਸ਼ਾਂ 'ਚ ਬੋਲਦੇ ਆ।
ਅੱਛਾ, ਬੱਲੇ ਬੱਲੇ ਬੱਲੇ,
ਦੁਨੀਆ ਦੀ ਇਹ ਦਸਵੀਂ ਬੋਲੀ ਆ ਜੀ।
ਅੱਛਾ,
ਵੈਨਕੂਵਰ 'ਚ, ਯੂਬਾ ਸਿਟੀ 'ਚ ਬੋਰਡ ਲੱਗੇ ਆ ਪੰਜਾਬੀ 'ਚ, ਜਿਹੜੇ ਆ ਸਟਰੀਟ ਬੋਰਡ ਆ।
ਵੈਰੀ ਗੁੱਡ। Street sign sign ਹਾਂ
ਤੇ ਸਾਡੇ ਪੰਜਾਬ ਵਿੱਚ ਲੋਕ ਅੰਗਰੇਜ਼ੀ ਸਕੂਲਾਂ 'ਚ, ਕਨਵੈਂਟ ਸਕੂਲਾਂ 'ਚ ਬੱਚਿਆਂ ਨੂੰ ਭੇਜ ਰਹੇ ਆ, ਨਾ ਕਿ ਜਿਹੜੇ ਅੱਛਾ ਜਿਹੜੇ ਸਰਕਾਰੀ ਸਕੂਲ ਉੱਥੇ ਪ੍ਰਵਾਸੀਆਂ ਦੇ ਬੱਚੇ ਪੜ੍ਹਦੇ, ਉਹ ਵਧੀਆ ਪੰਜਾਬੀ ਬੋਲਦੇ ਆ, ਚੰਗੀ ਗੱਲ ਹੈ ਜੇ ਬੋਲਦੇ ਆ।
ਹਾਂਜੀ, ਹੂੰ ਚੰਗੀ ਗੱਲ ਹੈ, ਬੋਲਣੀ ਚਾਹੀਦੀ।
ਪਰ ਜਿਹੜੇ ਲੋਕ ਉਹਨਾਂ ਨਾਲ ਹਿੰਦੀ ਬੋਲਣ ਦੀ ਕੋਸ਼ਿਸ਼ ਕਰਦੇ ਆ, ਬਿਹਤਰ ਹੈ ਕਿ ਕੋਸ਼ਿਸ਼ ਕਰਨ ਇੱਕ ਇੱਕ ਅੱਖਰ ਕਰਕੇ ਸਿਖਾ ਦੇਣ ਤਾਂ ਕਿ ਉਹਨਾਂ ਨੂੰ ਵੀ ਦੋ ਬੋਲੀਆਂ ਆ ਜਾਣ।
ਹਾਂ ਹਾਂ ਹੂੰ ਹੂੰ ਹੂੰ
ਉਹਨਾਂ ਨੂੰ ਸਿਖਾਉਣੀਆਂ ਚਾਹੀਦੀਆਂ, ਨਾ ਕਿ ਅਸੀਂ ਉਹਨਾਂ ਮਗਰ ਲੱਗ ਕੇ ਗਲਤ ਮਲਤ ਉਹਨਾਂ ਦੀ ਹਿੰਦੀ ਗਲਤ ਬੋਲੀਏ ਜਾਂ ਬ੍ਰਿਜ ਭਾਸ਼ਾ ਬੋਲਦੇ ਆ ਉਹ ਗਲਤ ਬੋਲੀਏ।
ਦੇਖੋ ਜੀ, ਕੰਪੈਰੀਟਿਵਲੀ ਆਪਾਂ ਜੇ ਦੇਖੀਏ, ਜਦੋਂ ਆਪਾਂ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਹੋਏ ਆ ਇੱਥੇ ਦੇਖੋ ਪੰਜਾਬੀ ਮਾਂ ਬੋਲੀ ਭਾਸ਼ਾ ਦਾ ਅਮਰੀਕਾ ਦੇ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ।
ਜੀ, ਅਸੀਂ ਇੱਥੇ ਆਏ ਹਾਂ। ਜੀ ਬਿਲਕੁਲ।
ਦਫ਼ਤਰਾਂ ਦੇ ਵਿੱਚ ਵੀ ਤੁਸੀਂ ਦੱਸਿਆ ਵੀ ਸਾਈਨ ਲਿਖੇ ਹੋਏ ਆ ਨਾ, ਸਟਰੀਟ ਸਾਈਨ ਵੀ ਉਹਨਾਂ ਨੂੰ ਦਿੱਤੇ ਹੋਏ ਆ, ਪਰ ਨਾਲ ਇਹਨਾਂ ਦੀ ਇਹ ਵੀ ਰਿਕੁਆਇਰਮੈਂਟ ਹੁੰਦੀ ਆ ਵੀ ਇੰਗਲਿਸ਼ ਕੰਪਲਸਰੀ ਆ, ਸਿੱਖੋ, ਸਿੱਖਦੇ ਆ।
ਥੱਲੇ ਲਿਖਿਆ ਹੁੰਦਾ, ਥੱਲੇ ਪੰਜਾਬੀ ਵਿੱਚ ਵੀ ਲਿਖਿਆ ਹੁੰਦਾ, ਪੰਜਾਬੀ ਵਿੱਚ ਕਿ ਅੰਗਰੇਜ਼ੀ ਸਿੱਖ ਲਓ। ਅਸੀਂ ਆ ਕੇ ਸਿੱਖਦੇ ਆ ਨਾ ਅੰਗਰੇਜ਼ੀ, ਤੇ ਉੱਥੇ ਕਿਉਂ ਨਹੀਂ ਪੰਜਾਬੀ ਸਿੱਖਦੇ?
ਹੂੰ ਬਹੁਤ ਚਾਹੀਦੀ ਆ।
ਸਾਡੀ ਗੌਰਮੈਂਟ ਨੂੰ ਚਾਹੀਦਾ ਕਿ ਜਿਹੜਾ ਵੀ ਆਵੇ ਬੰਦਾ ਉਹਨੂੰ ਕਹੇ ਤੂੰ ਲਾਇਸੈਂਸ ਲੈਣਾ, ਤੂੰ ਇੱਥੇ ਦਾ I D card ਬਣਾਉਣਾ, ਤੈਨੂੰ ਪੰਜਾਬੀ ਸਿੱਖਿਆ ਹੋਣਾ ਚਾਹੀਦਾ।
ਹੂੰ ਜੀ
ਅੱਠ ਮਹੀਨੇ ਦਾ ਕੋਰਸ ਲੈ, ਛੇ ਮਹੀਨੇ ਦਾ ਲੈ, ਚਾਰ ਮਹੀਨੇ ਦਾ ਲੈ, ਇੱਕ ਦਿਨ ਪੜ੍ਹਨ ਜਾ ਹਫ਼ਤੇ 'ਚ ਪੰਜਾਬੀ ਸਿੱਖ।
ਹੂੰ ਜੀ
ਸਾਡੇ ਸਕੂਲਾਂ ਦਾ ਕੰਮ ਆ, ਜਿਹੜੇ ਅਡਲਟ ਸਕੂਲ ਨੇ, ਜਿੱਦਾਂ ਅਮਰੀਕਾ 'ਚ ਨੇ, ਅਡਲਟ ਸਕੂਲ ਪੰਜਾਬ ਵਿੱਚ ਖੋਲ੍ਹੇ ਜਾ ਸਕਦੇ ਆ।
ਹੂੰ ਜੀ ਜੀ ਜੀ
ਉਹ ਹਰ ਇੱਕ ਬਾਹਰੋਂ ਆਏ ਬੰਦੇ ਨੂੰ ਪੰਜਾਬੀ ਸਿਖਾਵੇ ਤਾਂ ਕਿ ਪੰਜਾਬ ਵਿੱਚ ਇੱਕ ਦੂਜੇ ਨਾਲ ਗੱਲਬਾਤ ਚੰਗੇ।
ਜੀ
ਕਈ ਵਾਰੀ ਅੱਧੀਆਂ ਲੜਾਈਆਂ ਇੱਥੋਂ ਪੈ ਜਾਂਦੀਆਂ ਕਿ ਸਾਨੂੰ ਬੋਲੀ ਨਹੀਂ ਆਉਂਦੀ, ਅਸੀਂ ਬੋਲੀ ਨੂੰ ਪ੍ਰਸਾਰ, ਬੋਲੀ ਨੂੰ ਚੰਗੀ ਤਰ੍ਹਾਂ ਬੋਲਦੇ ਨਹੀਂ, ਦੂਜਾ ਉਹਦਾ ਗਲਤ ਮਤਲਬ ਲੈ ਜਾਂਦਾ।
ਹੂੰ ਪਰ ਐਮ ਏ ਸਾਹਿਬ, ਇੱਥੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਇਹ ਆਪਣੇ ਜਿਹੜੀ ਜ਼ਿਆਦਾ ਪੜ੍ਹੇ ਲਿਖੇ, ਮੈਂ ਕਹਿੰਦਾ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ ਵੀ ਨਹੀਂ ਹੋਣਾ ਚਾਹੀਦਾ।
ਜੀ ਹੋ ਸਕਦਾ।
ਉਹ ਵੈਸੇ ਉਹ ਵੀ ਘਰਾਂ 'ਚ ਉਹਨਾਂ ਨੇ ਫਿਰ ਬਾਅਦ 'ਚ ਰੌਲੀ ਪਾਉਂਦੇ, ਸਾਡੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹੈਗੀ, ਇਹ ਬੋਲਦੇ ਨਹੀਂ ਹੈਗੇ। ਪਰ ਮੈਂ ਜਦੋਂ ਦੇਖਿਆ ਕਈ ਵਾਰੀ ਉਹ ਘਰਾਂ ਦੇ ਵਿੱਚ ਛੋਟੇ ਬੱਚਿਆਂ ਨਾਲ ਉਹ ਇੰਗਲਿਸ਼ 'ਚ ਗੱਲ ਕਰਦੇ ਆ।
ਉਹਦਾ ਕਾਰਨ ਇੱਕ ਇਹ, ਜਿਹੜਾ ਵੱਡਾ ਕਾਰਨ ਇਹ ਆ ਰਿਹਾ ਜੀ, ਅਸੀਂ ਪਤਾ ਕੀ ਕਹਿੰਦੇ ਆ, ਸਾਡੇ ਬੱਚਿਆਂ ਨੂੰ ਜੇ ਪੰਜਾਬੀ ਸਿਖਾਈ ਗਈ ਸਕੂਲੇ ਜਾ ਕੇ, ਇਹਨੂੰ ਨਿਆਣਿਆਂ ਨੇ ਨਾਲ ਨਹੀਂ ਬੁਲਾਉਣਾ।
ਹੂੰ
ਜਿਹੜਾ ਵੀ ਬੱਚਾ ਸਕੂਲੇ ਜਾਏਗਾ ਉਹ ਅੱਠ ਘੰਟੇ ਲਈ ਸਕੂਲੇ ਰਹੇਗਾ, ਅੱਠਾਂ ਘੰਟਿਆਂ 'ਚ ਅੰਗਰੇਜ਼ੀ ਛੇ ਸੱਤ ਮਹੀਨਿਆਂ 'ਚ ਸਭ ਤੋਂ ਵਧੀਆ ਸਿੱਖ ਜਾਏਗਾ।
ਜੀ।
ਸਾਡੇ ਕੋਲ ਘਰ ਉਹਨੇ ਦਸ ਬਾਰਾਂ ਘੰਟੇ ਰਹਿਣਾ, ਉਹ 'ਚੋਂ ਉਹਨੇ ਦਸ ਘੰਟੇ ਦਾ ਸੌਣਾ, ਬਾਰਾਂ ਘੰਟੇ ਨਿਆਣੇ ਨੇ ਸਾਡੇ ਕੋਲ ਦੋ ਤਿੰਨ ਘੰਟੇ ਖੇਲਣਾ, ਉਹ 'ਚ ਜੇ ਇੱਕ ਇੱਕ ਅੱਖਰ ਸਿਖਾਉਂਦੇ ਰਹੋਗੇ ਉਹ ਤੁਹਾਡੀ ਪੰਜਾਬੀ ਵੀ ਸਮਝਦਾ ਰਹੂਗਾ ਤੇ ਉਹਨੂੰ ਦੋਨੋਂ ਭਾਸ਼ਾ ਆਉਣਗੀਆਂ।
ਹੂੰ ਹੂੰ ਜੀ ਹਾਂਜੀ ਹੂੰ ਹੂੰ ਹੂੰ
ਬਿਹਤਰ ਹੈ ਕਿ ਤੁਸੀਂ ਜੇ ਇੱਕ ਜਾਂ ਦੋ ਭਾਸ਼ਾ ਸਿਖਾ ਦਿੰਦੇ ਆ ਆਪਣੇ ਬੱਚੇ ਨੂੰ, ਕਿਤੇ ਵੀ ਜਾ ਕੇ ਉਹਨੂੰ ਤਕਲੀਫ ਨਹੀਂ ਹੋਏਗੀ ਕਿ ਕੋਈ ਪੰਜਾਬ, ਤੁਸੀਂ ਪੰਜਾਬ ਲੈ ਜਾਓ ਕਿਸੇ ਬੱਚੇ ਨੂੰ ਜਿਹਨੂੰ ਅੰਗਰੇਜ਼ੀ ਆਉਂਦੀ ਆ, ਉਹ ਵਿਚਾਰਾ ਉੱਥੇ ਪਾਣੀ ਵੀ ਨਹੀਂ ਮੰਗ ਸਕਦਾ ਕਿ ਲੋਕਾਂ ਨੂੰ ਸਮਝ ਨਹੀਂ ਪੈਣੀ।
ਹੂੰ ਹੂੰ
ਹਾਂ ਹੁਣ ਠੀਕ ਆ ਕਨਵੈਂਟ ਸਕੂਲ ਖੁੱਲ੍ਹ ਰਿਹਾ, ਪਰ ਜ਼ਰੂਰੀ ਥੋੜ੍ਹਾ ਕਨਵੈਂਟ ਸਕੂਲ ਦੇ ਬੱਚਿਆਂ ਦੇ ਨਾਲ ਉਹ ਚਲਾ ਜਾਣ, ਜ਼ਰੂਰੀ ਤਾਂ ਨਹੀਂ ਹੈਗੇ ਨਾ।
ਹੂੰ ਜੀ
ਉਹ ਵਿਚਾਰੇ ਹੋ ਸਕਦਾ ਇਕੱਲੇ ਫਿਰਦੇ ਹੋਣ, ਉਹਨਾਂ ਨੂੰ ਸਮਝ ਨਾ ਆਵੇ, ਕਿਸੇ ਤੋਂ ਪਾਣੀ ਨਾ ਮੰਗਣਾ ਆਵੇ, ਕਿਸੇ ਨੂੰ ਪਤਾ ਨਾ ਲੱਗੇ ਕਹਿੰਦਾ ਕੀ ਹੈ। ਇਸ ਲਈ ਬਹੁਤ ਜ਼ਰੂਰੀ ਆ ਕਿ ਸਾਨੂੰ ਜਿਹੜਾ ਭਾਸ਼ਾ ਦਾ ਖੇਤਰ ਹੈ ਉਹਦੇ ਵਿੱਚ ਸਾਨੂੰ ਉਹ ਭਾਸ਼ਾ ਜ਼ਰੂਰ ਆਉਣੀ ਚਾਹੀਦੀ ਜਿਹੜੀ ਸਾਡੀ ਮਾਂ ਦੀ ਬੋਲੀ ਆ, ਉਹ ਸਿਖਾਉਣੀ ਚਾਹੀਦੀ ਆ।
ਜੀ। ਅੱਛਾ, ਤੁਸੀਂ ਅਖਬਾਰ ਵੀ ਕੱਢ ਰਹੇ ਆ ਪਰਦੇਸ ਟਾਈਮ, ਕਿੰਨੇ ਕਿੰਨੇ ਸਾਲਾਂ ਤੋਂ ਕੱਢ ਰਹੇ ਆ?
ਜੀ ਜੀ। ਮੈਨੂੰ ਜੀ ਨਵੰਬਰ 'ਚ ਵੀਹ ਸਾਲ ਹੋ ਜਾਣੇ ਆ ਅਖਬਾਰ ਕੱਢਦਿਆਂ ਨੂੰ।
ਅੱਛਾ, ਠੀਕ ਆ।
ਅਸੀਂ ਦੋ ਹਫ਼ਤੇ ਬਾਅਦ ਅਖਬਾਰ ਕੱਢਦੇ ਹਾਂ ਅਤੇ ਉਹਦੇ 'ਚ ਅਸੀਂ ਸਭ ਤੋਂ ਬੈਸਟ ਚੀਜ਼ ਜਿਹੜੀ ਸਾਡੀ ਮਾਤਾ ਦੀ ਇੱਕ ਮੈਨੂੰ ਸਿੱਖ ਸੀ ਕਿ ਤੂੰ ਕਦੇ ਵੀ ਕਿਸੇ ਦੇ ਖਿਲਾਫ ਲਿਖਣ ਦੀ ਬਜਾਏ ਕਿਸੇ ਦੇ ਹੱਕ 'ਚ ਲਿਖ ਕੇ ਦੇਖੀ।
ਹੂੰ ਪੋਜ਼ੀਟਿਵ ਲਿਖਣਾ।
ਪੋਜ਼ੀਟਿਵਿਟੀ ਜੇ ਕਰੇਗਾ ਤਾਂ ਜ਼ਿੰਦਗੀ 'ਚ ਤੈਨੂੰ ਕੋਈ ਤਕਲੀਫ ਨਹੀਂ ਹੋਏਗੀ, ਨੰਬਰ ਇੱਕ। ਨੰਬਰ ਦੋ ਇਹ ਵੀ ਆ ਕਿ ਜਿਹੜੀਆਂ ਮਾਵਾਂ ਹੁੰਦੀਆਂ ਕਈ ਵਾਰੀ ਬੜੀ ਕੌੜੀ ਗੱਲ ਕਹਿ ਦਿੰਦੀਆਂ।
ਹੂੰ
ਸਾਡੀ ਮਾਤਾ ਕਹਿੰਦੀ ਕੋਈ ਐਸਾ ਕੰਮ ਨਾ ਕਰੀ, ਐਸਾ ਲਿਖੀ ਨਾ ਕਿਸੇ ਦੇ ਖਿਲਾਫ ਕਿ ਤੇਰੀ ਮਰੀ ਮਾਂ ਦਾ ਝਾਟਾ ਪੱਟਣ ਲੋਕ, ਝਾਟਾ ਵਾਲਾਂ ਨੂੰ ਕਹਿੰਦੇ ਆ।
ਹੂੰ ਹੂੰ
ਤੇ ਮੈਂ ਕਿਹਾ ਮਾਤਾ ਕਿਉਂ? ਕਹਿੰਦੀ ਤੂੰ ਆਪਣੀ ਮਾਂ ਦੀ ਬੇਇੱਜ਼ਤੀ ਕਿਉਂ ਕਰਾਣੀ ਹੈ, ਕਿਸੇ ਦੇ ਖਿਲਾਫ ਕਿਉਂ ਲਿਖਣਾ? ਇਹਦੇ ਨਾਲੋਂ ਬਿਹਤਰ ਨਹੀਂ ਕਿਸੇ ਦੇ ਲਈ ਚੰਗਿਆਈ, ਕਿਸੇ ਲਈ ਪੋਜ਼ੀਟਿਵ, ਕਿਸੇ ਦੇ ਹੱਕ 'ਚ ਲਿਖ ਕੇ ਦੇਖੀ, ਤੈਨੂੰ ਕਿੰਨੀਆਂ ਦੁਆਵਾਂ ਮਿਲਦੀਆਂ।
ਜੀ ਜੀ ਜੀ
ਚਾਰ ਬੰਦੇ ਹੋਰ ਨਾਲ ਜੁੜਦੇ ਆ ਕਿ ਯਾਰ ਇਹ ਬੰਦਾ ਕਿਸੇ ਦੇ ਖਿਲਾਫ ਨਹੀਂ ਲਿਖਦਾ, ਕਿਸੇ ਦੇ ਹੱਕ ਦੀ ਗੱਲ ਕਰਦਾ ਹੈ।
ਹੂੰ
ਤੇ ਜੇ ਹੱਕ ਦੀ ਗੱਲ ਕਰਦਾ ਭਾਈ, ਉਹਦੇ 'ਚ ਸਾਨੂੰ ਜੇ ਵਡਿਆਈ ਮਿਲਦੀ, ਉਹ ਮੇਰੇ ਮਾਂ ਬਾਪ ਨੂੰ ਜਾਂਦੀ ਆ, ਜਿਨ੍ਹਾਂ ਨੇ ਸਾਨੂੰ ਪੰਜਾਬੀ ਬੋਲੀ ਸਿਖਾਈ ਤੇ ਉਹ ਚੰਗਾ ਪਣ ਸਿਖਾ ਲਿਆ ਕਿ ਖਿਲਾਫ ਲਿਖਣ ਦੀ ਬਜਾਏ ਹੱਕ 'ਚ ਲਿਖ ਕੇ ਦੇਖੀਏ।
ਹੂੰ। ਐਮ ਏ ਸਾਹਿਬ, ਮੈਂ ਤੁਹਾਡੀ ਅਖਬਾਰ ਅਕਸਰ ਪੜ੍ਹਦਾ ਰਹਿੰਦਾ।
ਜੀ
ਇੱਕ ਤਾਂ ਪੋਜ਼ੀਟਿਵ ਵਿਚਾਰ ਹੁੰਦੇ, ਥਾਟ ਉਹਦੇ, ਔਰ ਤੁਹਾਡੀ ਜਿਹੜਾ ਕ੍ਰਿਟੀਸਿਜ਼ਮ ਦਾ ਵੀ ਤਰੀਕਾ ਤੁਸੀਂ ਪੋਜ਼ੀਟਿਵ ਰੂਪ 'ਚ ਕਰਦੇ ਆ, ਕਰਨਾ ਵੀ ਚਾਹੀਦਾ।
ਜੀ ਜੀ ਬਿਲਕੁਲ ਇਸ ਹੋਣਾ ਹੋਣਾ ਚਾਹੀਦਾ।
ਦੂਜੀ ਗੱਲ ਇਹ ਵੀ ਉਹਦੇ 'ਚ ਸ਼ਬਦਾਵਲੀ ਜਿਹੜੀ ਆ, ਤੁਸੀਂ ਵੋਕੈਬਲਰੀ ਜਾਂ ਸ਼- ਮਤਲਬ ਉਹ ਜਿਹੜੇ ਸ਼ਬਦ ਆ ਬੜੇ ਪ੍ਰੋਪਰ ਠੇਠ ਪੰਜਾਬੀ ਦੇ ਵਰਤਦੇ ਆ, ਲਿਖੇ ਹੁੰਦੇ ਆ। ਪਰ ਅੱਜ ਦੇ ਪੱਤਰਕਾਰ ਜਿਹੜੇ ਮੈਂ ਦੇਖਿਆ ਸੋਸ਼ਲ ਮੀਡੀਆ ਦੇ ਵਿੱਚ ਵੀ ਜਾਂ ਹੋਰ ਸਾਈਨਾਂ ਦੇ ਵਿੱਚ ਵੀ ਕਈ ਵਾਰ ਲਿਖੇ ਹੁੰਦੇ ਆ, ਪੰਜਾਬੀ ਦੇ ਸ਼ਬਦਾਂ ਦੀ ਜਖੜਾਂ ਹੀ ਪੱਟਦੇ ਜਾ ਰਹੇ ਆ, ਉੱਥੇ ਉਹ ਸਪੈਲਿੰਗ ਵੀ ਗਲਤ ਹੁੰਦੇ ਜਿੱਦਾਂ।
ਇਹ ਸਾਡਾ ਟੀਵੀ ਵਾਲੇ ਸਰਦਾਰ ਸਾਹਿਬ ਹੁਣੇ ਦੱਸ ਕੇ ਹਟੇ ਆ ਕਿ ਅਸੀਂ ਪੰਜਾਬੀ ਬੋਲੀ ਤੇ ਕੰਮ ਕਰ ਰਹੇ ਹਾਂ।
ਹੂੰ। ਹਾਂਜੀ।
ਜਦੋਂ ਮੈਂ ਅਖਬਾਰ ਦੇ ਜਿਹੜੇ ਮੇਰੇ ਉੱਥੇ ਦਫ਼ਤਰ ਆ ਪਟਿਆਲੇ ਦੇ ਵਿੱਚ, ਉਹ ਜਦੋਂ ਲਿਖ ਕੇ ਭੇਜਦੇ ਆ, ਮੈਂ ਥੋਰੋਲੀ ਐਡਿਟ ਕਰਦਾ, ਦੇਖਦਾ ਉਹਨਾਂ ਨੂੰ, ਜਿੰਨੇ ਹਿੰਦੀ ਦੇ ਸ਼ਬਦ ਆ ਮੈਂ ਉੱਥੇ ਟਿਕ ਕਰਦਾ ਰਹਿੰਦਾ, ਉੱਥੋਂ ਕਹਿੰਦਾ ਕੱਢੋ ਇਹਨੂੰ, ਕੱਢ ਕੇ।
ਹੂੰ। ਹਾਂ। ਹੂੰ।
ਹੁਣ ਤੁਸੀਂ ਕਹਿੰਦੇ ਆ ਮੈਂ ਪ੍ਰੋਗਰਾਮ 'ਚ ਸ਼ਿਰਕਤ ਕੀਤੀ, ਸ਼ਿਰਕਤ ਕਿਹੜਾ ਅੱਖਰ ਆ, ਕਿਹੜੀ ਪੰਜਾਬੀ ਦਾ ਅੱਖਰ ਆ?
ਹੂੰ ਹੂੰ ਹੂੰ।
ਮੈਂ ਹਿੱਸਾ ਲਿਆ, ਭਾਗ ਲਿਆ, ਮੈਂ ਉੱਥੇ ਗਿਆ, ਤਿੰਨ ਅੱਖਰ ਸਾਡੇ ਕੋਲ ਆ।
ਜੀ।
ਠੀਕ ਹੈ ਕਿ ਨਹੀਂ? ਤੁਸੀਂ ਕਿਸੇ ਵੀ ਬੋਲੀ ਨੂੰ ਬੋਲਦੇ, ਅਸੀਂ ਆਹ ਕੰਮ ਕਰ ਨਹੀਂ ਪਾਉਂਦੇ, ਕਿੱਥੇ ਲਿਖਿਆ ਪਾਉਂਦੇ?
ਹੂੰ ਹੂੰ।
ਅਸੀਂ ਆਹ ਕੰਮ ਕਰ ਨਹੀਂ ਸਕਦੇ, ਹਨਾ? ਤੁਸੀਂ ਸਕਦੇ ਕਹਿਣ ਦੀ ਬਜਾਏ, ਸਕਦੇ ਕਹਿਣ ਦੀ ਬਜਾਏ, ਅੱਛਾ ਸਾਡੇ ਕੈਲੀਫੋਰਨੀਆ 'ਚ ਇੱਕ ਨਵਾਂ ਅੱਖਰ ਸ਼ੁਰੂ ਹੋ ਗਿਆ ਸੀ ਤੇ ਵੈਨਕੂਵਰ 'ਚ, ਸਰੀ 'ਚ, ਮਾਫ ਕਰਨਾ ਜਿਹੜੇ ਵੀ ਦੇਖ ਰਹੇ ਆ ਉਹਨਾਂ ਨੂੰ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂ, ਉਹ ਪਤਾ ਕੀ ਕਹਿੰਦੇ ਸੀ?
ਹੂੰ।
ਮੈਂ ਇੱਕ ਗੱਲ ਕਰਨੀ ਮੰਗਦਾ ਆ। ਯਾਰ ਤੁਸੀਂ ਪੰਜਾਬੀ ਬੋਲੀ ਨੂੰ ਮੰਗਣ ਲਾਤਾ, ਮੰਗਦੇ ਤਾਂ ਫਕੀਰ ਹੁੰਦੇ ਸੀ।
ਹਾਂਜੀ। ਮੰਗ, ਹਾਂ, ਸਹੀ ਗੱਲ ਹੈ।
ਸਾਡੀ ਬੋਲੀ 'ਚ ਮੈਂ ਇੱਕ ਗੱਲ ਕਰਨੀ ਚਾਹੁੰਦਾ ਆ, ਮੈਂ ਚਾਹੁੰਦਾ ਆ, ਚਾਹੁੰਦਾ ਆ, ਤੁਸੀਂ ਮੰਗਦਾ ਕਹਿੰਦੇ ਆ।
ਹਾਂ। ਹਾਂਜੀ। ਮੰਗਦਾ ਕਹਿੰਦੇ ਆ।
ਮਤਲਬ ਅੱਛਾ ਹੁਣ ਅੱਜ ਕੱਲ੍ਹ ਕੀ ਹੋ ਰਿਹਾ, ਜਿਹੜੇ ਨਿਆਣੇ ਆ, ਬੱਚੇ ਯੰਗ ਬਲੱਡ ਆ, ਉਹ ਪੜ੍ਹੇ ਆ ਜਾਂ ਨਹੀਂ ਪੜ੍ਹੇ ਮੈਨੂੰ ਨਹੀਂ ਪਤਾ, ਉਹਨਾਂ ਨੇ ਇੱਕ ਹੋਰ ਹੀ ਅੱਖਰ ਸ਼ੁਰੂ ਕਰ ਲਿਆ ਸ਼ਾਇਦ ਆਪਣੀਆਂ ਬੇਟੀਆਂ ਦੇ ਮਗਰ ਲੱਗ ਕੇ।
ਹੂੰ।
ਇੱਥੇ ਬਹੁਤ ਇੱਦਾਂ ਹੁੰਦੀ, ਬਹੁਤ ਨੂੰ ਬਹੁਤ ਕਹੀ ਜਾਂਦੇ ਆ, ਕੌਮ ਨੂੰ ਕੌਮ ਕਹੀ ਜਾਂਦੇ ਆ, ਹਨਾ?
ਬਹੁਤ ਕਹੀ ਜਾਂਦੇ ਆ। ਹੂੰ।
ਜਦੋਂ ਤੁਸੀਂ ਕੁਛ ਕਨੌੜਾ ਤੇ ਹੋੜਾ ਦਾ ਫਰਕ, ਮੈਂ ਸੱਜਣਾ ਤੱਕ ਅਪੀਲ ਕਰੂੰਗਾ ਵੀ ਰੱਬ ਦਾ ਹੀ ਵਾਸਤਾ, ਸਾਡੀ ਪੰਜਾਬੀ ਬੋਲੀ ਨੂੰ ਗਰਕਾਓ ਨਾ, ਆਪਣੇ ਨਿਆਣਿਆਂ ਨੂੰ ਸਮਝਾਓ ਕੌਮ ਨਹੀਂ ਕੌਮ ਹੁੰਦਾ, ਫੌਜੀ ਹੁੰਦਾ ਫੌਜੀ ਨਹੀਂ ਹੁੰਦਾ।
ਹਾਂ, ਉਹ ਜਿਹੜੇ ਬਿਲਕੁਲ ਔਂਕੜ ਤੇ ਲੈਂਕੜ। ਹੂੰ। ਹੂੰ। ਹੂੰ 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 ਹੂੰ।
ਤੁਸੀਂ ਮੂੰਹ ਘੁੱਟ ਕੇ ਕਿਉਂ ਬੋਲਦੇ ਆ?
ਉਹੀ ਹੈ ਨਾ ਸਪੈਲਿੰਗ ਜਿੱਦਾਂ।
ਸਾਡੇ ਕੋਲ ਦੋ ਗੁਰੂ ਸਾਹਿਬ ਨੇ ਸਾਡੇ ਤੇ ਇੰਨੀ ਕਿਰਪਾ ਕੀਤੀ, ਗੁਰੂ ਰਾਮਦਾਸ ਨੇ, ਕਿ ਸਾਡੇ ਤੇ ਸਾਰੀਆਂ ਜਿੰਨੀਆਂ ਵੀ ਬੋਲੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ 'ਚ ਦਿੱਤੀ ਗਈ ਹੈ ਪੰਜਾਬੀ ਬੋਲੀ
ਹੂੰ। ਧੰਨ ਧੰਨ, ਹੁਣ ਜਿੱਦਾਂ ਧੰਨ ਸ਼ਬਦ ਆ, ਇਹਦੇ ਸਹੀ ਸਪੈਲਿੰਗ ਕਿੱਦਾਂ ਬਣਦੇ ਆ?
ਜੀ, ਤੱਤਾ ਨੰਨਾ ਉੱਤੇ ਉੱਤੇ ਟਿੱਪੀ ਪਾ ਦਿਓ, ਹਾਂਜੀ ਪਾ ਦਿਓ ਤਨ ਤਨ, ਹੁਣ ਉਹ ਜੀ ਨੰਨਾ ਜਿੱਦਾਂ ਮਰਜ਼ੀ ਲਿਖਣਾ ਜੀ ਜੀ ਜੀ।
ਹੈਂ? ਉੱਪਰ ਟਿੱਪੀ ਧੱਦੇ ਨੂੰ ਨੰਨਾ, ਧੰਨ, ਧੱਦੇ ਦੇ ਉੱਪਰ ਟਿੱਪੀ ਨੰਨਾ, ਧੰਨ ਸਹੀ ਇੱਦਾਂ ਬਣਦਾ ਨਾ। ਹੁਣ ਆਪਾਂ ਮੈਂ ਕਈ ਵਾਰ ਦੇਖਦਾ ਹੁੰਦਾ ਉਹਨੂੰ ਇਕੱਲੇ ਧੱਦਾ ਨੰਨਾ ਲਿਖਿਆ ਹੁੰਦਾ ਧੰਨ।
ਹੁਣ ਗੱਲ ਤਾਂ ਸਿਰਫ ਇਹੀ ਆ ਕਿ ਸਾਡੇ ਲੋਕਾਂ ਨੇ ਇੱਕ ਤਾਂ ਇਹ
ਦੇਖੋ ਇੱਦਾਂ ਸਟਾਰਟਿੰਗ ਹੁੰਦੀ ਆ। ਅੱਛਾ ਹੋਰ ਸੁਣੋ, ਮੈਂ ਉਹ ਕਈ ਕਿਤਾਬਾਂ ਲੋਕਾਂ ਨੇ ਸਾਡੇ ਕਵੀਆਂ ਸ਼ਾਇਰਾਂ ਗੀਤਕਾਰਾਂ ਨੇ ਰਿਲੀਜ਼ ਕੀਤੀਆਂ ਆ, ਉਹ ਆਪਣੇ ਚਿੱਤੋਂ ਤਾਂ ਵਿਚਾਰੇ ਸੇਵਾ ਹੀ ਕਰਦੇ, ਪਰ ਉਹ ਸ਼ਬਦਾਂ 'ਚ ਉਹ ਵੀ ਧੋਖਾ ਖਾਈ ਜਾਂਦੇ ਆ।
ਨਹੀਂ, ਮੈਂ ਇੱਕ ਗੱਲ ਆਪਣੇ ਸਾਡਾ ਟੀਵੀ ਦੇ ਦੇਖਣ ਵਾਲਿਆਂ ਨੂੰ ਜ਼ਰੂਰ ਕਹੂੰਗਾ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਸੰਸਕਾਰ ਤੇ ਸਸਕਾਰ ਦੋ ਸ਼ਬਦ ਨੇ।
<laughs> ਸਿੱਖੋ ਥੋੜ੍ਹੇ। ਹਾਂਜੀ।
ਸੰਸਕਾਰ ਹੁੰਦੇ ਜਿਹੜੇ ਸਾਨੂੰ ਸਾਡੇ ਮਾਂ-ਬਾਪ ਕੋਲੋਂ, ਸਾਨੂੰ ਸਾਡੇ ਸਮਾਜ ਕੋਲੋਂ ਮਿਲਦੇ ਆ।
ਹੂੰ।
ਸਸਕਾਰ ਹੈ ਜਦੋਂ ਕਿਸੇ ਇਨਸਾਨ ਨੂੰ ਆਖਰੀ ਵੇਲੇ ਅਸੀਂ ਜਲਾਉਣ ਜਾਂਦੇ ਜਾਂ ਕੁਝ ਕਰਨ ਜਾਂਦੇ ਹਾਂ।
ਜੀ।
ਸਾਡੇ ਲੋਕ ਕਹੀ ਜਾਂਦੇ ਅਸੀਂ ਸੰਸਕਾਰ ਕਰਨ ਚੱਲੇ ਹਾਂ, ਅਸੀਂ ਗੁਰਦੁਆਰੇ ਸੰਸਕਾਰ ਕਰਕੇ ਆਏ ਹਾਂ।
ਹਾਂ। ਹੂੰ।
ਸੰਸਕਾਰ ਨੂੰ ਸੰਸਕਾਰ ਕਹੀ ਜਾਂਦੇ ਆ, ਸਹਿਯੋਗ ਨੂੰ ਸੰਯੋਗ ਕਹੀ ਜਾਂਦੇ ਆ।
ਘਰ ਜੀ ਜੀ ਬਿਲਕੁਲ। ਬਿਲਕੁਲ ਬਿਲਕੁਲ।
ਬੋਲੀ ਨੂੰ ਸੁਧਾਰਨਾ ਸਾਡਾ ਕੰਮ ਹੈ।
ਜੀ।
ਅਸੀਂ ਜਿੰਨੇ ਪੜ੍ਹੇ ਲਿਖੇ ਆ, ਮੈਂ ਉਹਨਾਂ ਸਾਰਿਆਂ ਨੂੰ ਅਰਜ਼ ਕਰੂੰਗਾ ਕਿ ਅਸੀਂ ਸਪੀਡ ਬ੍ਰੇਕਰ ਹਾਂ ਸੜਕ ਦੇ।
ਹੂੰ।
ਮੇਰਾ ਕੰਮ ਹੈ, ਮੈਂ ਅਖਬਾਰ ਕੱਢਦਾ, ਮੇਰਾ ਕੰਮ ਹੈ ਉਹਨਾਂ ਸ਼ਬਦਾਂ ਨੂੰ ਸਹੀ ਕਰਾਂ।
ਜੀ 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 ਜੀ।
ਜੇ ਕੋਈ ਗਲਤ ਲਿਖ ਰਿਹਾ ਉਹਨੂੰ ਫੋਨ ਕਰਕੇ ਕਹਾਂ, ਸੱਜਣੋ ਸੰਸਕਾਰ ਤੇ ਸਸਕਾਰ ਦਾ ਫਰਕ ਹੈ, ਇਹ ਜਿਹੜਾ ਤੁਸੀਂ ਲਿਖਣ ਡਏ ਇਹ ਬਿਲਕੁਲ ਗਲਤ ਆ।
ਜੀ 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 ਜੀ।
ਮੈਂ ਇੱਕ ਅੱਧਾ ਆਰਟੀਕਲ ਲਿਖੂੰਗਾ ਹੁਣੇ, ਉਹਦੇ 'ਚ ਦੋ ਸੌ ਚੁਰੰਜਾ ਸ਼ਬਦ ਪੰਜਾਬੀ ਦੇ ਆ, ਮੈਂ ਲੱਭ ਲਏ ਹਾਲੇ ਤੱਕ, ਹੋਰ ਲੱਭਣ ਡਿਆ, ਜਿਹੜੇ ਹਿੰਦੀ ਤੋਂ ਤੇ ਉਰਦੂ ਤੋਂ ਤੇ ਅਰਬੀ ਚੋਂ ਘਸੋੜੇ ਉਹ ਪੰਜਾਬੀ 'ਚ।
ਹੂੰ। ਓਕੇ। ਉਹ ਅੱਛਾ ਜੀ।
ਹੁਣ ਘਸੋੜਨਾ ਸ਼ਬਦ ਤਾਂ ਕੋਈ ਵੀ ਨਹੀਂ ਬੋਲਦਾ ਅੱਜ ਕੱਲ੍ਹ, ਕਿਸੇ ਨੂੰ ਪਤਾ ਨਹੀਂ ਹੋਣਾ ਮੈਂ ਕੀ ਕਹਿਣ ਡਿਆ।
ਹੂੰ ਹੂੰ ਪਤਾ ਨਹੀਂ।
ਹਲ ਪੰਜਾਲੀਆਂ ਨਹੀਂ ਰਹੀਆਂ ਤੇ ਉਹ ਕਹਿੰਦੇ ਉਹਨੇ ਘਸੋੜਨਾ ਵੀ ਨਹੀਂ ਰਹਿਣਾ, ਪਰ ਰਹਿਣਾ ਚਾਹੀਦਾ, ਕਿਉਂਕਿ ਜੇ ਮੈਂ ਉਹਦੇ ਤੇ ਬੋਲੀ ਤੇ ਮਾਸਟਰ ਕੀਤੀ ਆ, ਮੈਨੂੰ ਇਹ ਸਮਝ ਹੋਣੀ ਚਾਹੀਦੀ ਮੈਂ ਇਹ 'ਚ ਹਿੰਦੀ ਵਾੜਨੀ ਆ ਜਾਂ ਪੰਜਾਬੀ ਦੀ ਪੰਜਾਬੀ ਰੱਖਣੀ ਆ।
ਹਾਂਜੀ। ਜੀ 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 ਜੀ।
ਸਾਡੇ ਕੋਲ ਹਰ ਰਿਸ਼ਤਾ ਹੈ, ਭੂਆ ਫੁੱਫੜ, ਮਾਮਾ ਮਾਮੀ, ਆ ਮਾਸੜ ਮਾਸੀ, ਫਫੇਸ ਦਦੇਸ, ਉਧਰ ਸਾਲਾ ਜਵਾਈ, ਠੀਕ ਹੈ ਕਿ ਨਹੀਂ, ਛੋਟਾ ਭਰਾ, ਬੜਾ ਭਰਾ, ਭੂਆ ਦਾ ਪੁੱਤ, ਮਾਮੇ ਦਾ ਪੁੱਤ।
ਹਾਂ। ਜੀ। ਹੂੰ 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 ਹੂੰ। ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੰਗਰੇਜ਼ੀ 'ਚ ਕੋਈ ਆ cousin, cousin brother, cousin sister, uncle ਤੇ ਆਂਟੀ।
ਹੂੰ ਹੂੰ ਹੂੰ। ਜੀ।
ਉਹ ਅੰਕਲ ਆਂਟੀਆਂ ਕੱਲਾ ਨਾ ਬਣਾਓ, ਸਾਡੇ ਕੋਲ ਰਿਸ਼ਤੇ ਹੈਗੇ ਆ, ਉਹਨਾਂ ਨੂੰ ਖਰਾਬ ਨਾ ਕਰੋ, ਉਹਨਾਂ ਨੂੰ ਖਰਾਬ ਨਾ ਕਰੋ।
ਹੈਗੇ ਉਹ ਬਰਕਰਾਰ ਰੱਖੋ, ਸ਼ਬਦ ਖਰਾਬ ਨਾ ਕਰੋ।
ਪੰਜਾਬੀ ਬੋਲੀ ਨੂੰ ਪਸਾਰ ਕਰ ਵਧਾਉਣ।
ਹੂੰ ਯਾ
ਹੁਣ ਸਾਡਾ ਟੀਵੀ ਵਾਲਿਆਂ ਨੇ ਨਾਂ ਰੱਖਿਆ ਸਾਡਾ ਟੀਵੀ, ਮਤਲਬ ਇੱਦਾਂ ਲੱਗਦਾ ਵੀ ਸਾਡੀ ਅਪਣੱਤ ਹੈ, ਵੀ ਸਾਡੀ ਆਪਣੀ ਗੱਲ ਹੋ ਰਹੀ ਹੈ, ਆਪਣੀ ਗੱਲ ਹੋ ਰਹੀ ਹੈ ਸਾਡੀ, ਕਿ ਨਹੀਂ?
ਹਾਂ, ਕਿੰਨਾ ਵਧੀਆ ਆ ਬਣਾਤਾ, ਬੜੀ ਕਮਾਲ ਦਾ ਨਾਂ ਆ ਯਾ।
ਜੇ ਤੁਸੀਂ ਕਹੋ ਭਈ ਭਈ ਇਹ ਤਾਂ ਸਾਡਾ ਟੀਵੀ ਦਾ ਮਤਲਬ ਕੀ? ਸਾਡਾ ਟੀਵੀ ਦਾ ਮਤਲਬ ਸਾਡਾ ਟੀਵੀ, ਮੇਰਾ ਵੀ ਟੀਵੀ ਆ, ਤੁਹਾਡਾ ਵੀ ਹੈ, ਤਾਂ ਤੁਹਾਡਾ ਵੀ ਆ ਭਾਈ।
ਬਿਲਕੁਲ ਬਿਲਕੁਲ। ਬੜਾ ਸ਼ਾਨ ਲੋਕਾਂ ਨੇ ਪਸੰਦ ਬੜਾ ਕੀਤਾ ਜਦੋਂ ਇਹਨਾਂ ਨੇ ਨਾਂ ਰੱਖਿਆ ਨਾ, ਇਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ, ਮੈਂ ਕਿਹਾ ਯਾਰ ਇਹ ਕਹਿੰਦੇ ਆਪ ਸਾਡਾ ਟੀਵੀ, ਤੇ ਉਹ ਇਦਾਂ ਹੀ ਕਨਸੈਪਟ ਚੋਂ ਨਿਕਲਦੇ ਨਿਕਲਦੇ ਪਿੰਡ ਅਮਰੀਕਾ ਫਿਲਮ ਵੀ ਇਦਾਂ ਹੀ ਕਨਸੈਪਟ ਚੋਂ ਨਿਕਲਦੀ ਹੈ, ਕਹਿੰਦੇ ਯਾਰ ਪਿੰਡ ਅਮਰੀਕਾ ਬੜਾ ਕਮਾਲ ਦੀ ਚੀਜ਼।
ਹਾਂ ਬਿਲਕੁਲ ਬਿਲਕੁਲ, ਬਹੁਤ ਵਧੀਆ, ਬਹੁਤ ਬਹੁਤ ਵਧੀਆ ਕੀਤਾ ਇਹਨਾਂ ਨੇ, ਬਹੁਤ ਵਧੀਆ। ਪਿੰਡ ਅਮਰੀਕਾ ਵੀ ਫਿਲਮ ਇਹਦਾ ਬਹੁਤ ਵਧੀਆ ਕੀਤਾ। ਔਰ ਮੈਂ ਇਸੇ ਲਈ ਦੇਖ, ਮੈਨੂੰ ਨਹੀਂ ਸੀ ਪਤਾ ਕਿ ਫਿਲਮ 'ਚ ਕੀ ਆ, ਮੈਂ ਦੇਖਣ ਵੀ ਦਿਲ ਗਿਆ ਸੀ ਯਾਰ ਗੱਲ ਅਮਰੀਕਾ ਦੀ ਹੋ ਰਹੀ, ਮੂਹਰੇ ਪਿੰਡ ਲਿਖਿਆ ਆ।
ਰਾਜ ਸਾਹਿਬ ਨੇ ਬੜਾ ਜਬ ਹੂੰ। ਹਾਏ ਹਾਏ।
ਮੇਰੀ ਵਾਈਫ ਕਹਿੰਦੀ ਭਈ ਇਹ ਪਿੰਡ ਅਮਰੀਕਾ ਕਿਉਂ ਆ? ਮੈਂ ਕਿਹਾ ਜਾ ਕੇ ਦੇਖਦੇ ਹਾਂ।
ਅੱਛਾ।
ਅਸੀਂ ਗਏ ਤੇ ਉਹ ਕਨਸੈਪਟ ਸਾਰੀ ਫਿਲਮ ਦਾ ਬੜਾ ਸਮਝ ਆਇਆ।
ਹਾਂ। ਜੀ।
ਇੱਕ ਦੋ ਸ਼ਾਟ ਰਵਾਉਂਦੇ ਵੀ ਆ ਤੁਹਾਨੂੰ, ਵਧੀਆ ਰਵਾਉਂਦੇ ਆ।
ਹਾਂਜੀ। ਹਾਂ, ਇਮੋਸ਼ਨਲ ਆ।
ਅਸੀਂ ਭਾਵੇਂ ਪੰਦਰਾਂ ਵੀਹ ਬੰਦੇ ਸੀ ਜਦੋਂ ਪਹਿਲੇ ਦਿਨ ਅਸੀਂ ਜਦੋਂ ਜਿਹੜੇ ਜਾਣਦੇ ਸੀ ਇੱਕ ਦੂਜੇ ਨੂੰ, ਉਹ ਸਾਰੇ ਬਾਅਦ ਚ ਕਹਿਣ ਲੱਗੇ ਐਵੇਂ ਸਭ ਬੰਦੇ ਜਾਣਦੇ ਤੁਹਾਨੂੰ?
ਹੂੰ ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਜਾਣਦੇ ਨਹੀਂ, ਅਸੀਂ ਦੂਰੋਂ ਹੀ ਸ਼ਾਬਾਸ਼ ਭੇਜ ਦਿੰਦੇ ਹਾਂ।
ਹਾਂ
ਵੀ ਵਧੀਆ ਫਿਲਮ ਬਣਾਈ ਉਹਨਾਂ ਨੇ।
ਹਾਂ
ਕਹਿੰਦੇ ਵੀ ਚੱਲੂਗੀ ਕਿ ਨਹੀਂ ਚੱਲੂ? ਮੈਂ ਵੀ ਇਹ ਤਾਂ ਮੈਨੂੰ ਨਹੀਂ ਪਤਾ, ਜੇ ਮੈਨੂੰ ਬੰਦੇ ਜਾਣਦੇ ਹੁੰਦੇ ਮੈਂ ਆਪਣੇ ਬਾਰੇ ਦੱਸ ਦਿੰਦਾ ਕਿ ਮੈਨੂੰ ਕਿੱਦਾਂ ਦੀ ਲੱਗੀ ਆ।
ਹਾਂ। ਹਾਂਜੀ। ਜੀ ਜੀ ਜੀ।
ਔਰ ਮੈਂ ਉਹਦੇ ਬਾਰੇ ਲਿਖਿਆ ਵੀ ਹੈ ਜੀ, ਮੈਂ ਲਿਖਿਆ ਆਪਣੇ, ਮੇਰੇ ਕੋਲ ਆਰਟੀਕਲ ਕਿਤੇ ਪਿਆ, ਮੈਂ ਭੇਜ ਦੂੰਗਾ ਉਹ 'ਚ ਕੀ ਕੀ ਦੇਖਣ ਵਾਲਾ ਸੀਗਾ।
ਅੱਛਾ ਜੀ, ਅੱਛਾ। ਹੂੰ ਹੂੰ ਹੂੰ।
ਮੈਂ ਕੋਈ ਵੀ ਪੰਜਾਬੀ ਫਿਲਮ ਦੇਖਣ ਜਾਂਦਾ, ਮੈਂ ਲਿਖਦਾ ਉਹਦੇ ਬਾਰੇ 'ਚ। ਮੈਂ ਅੱਜ ਇੱਥੇ ਆਏ ਆ ਤੁਹਾਡੇ ਕੋਲ, ਤੁਹਾਡੇ ਸਟੂਡੀਓ 'ਚ ਆਏ, ਇਹਦੇ ਬਾਰੇ ਵੀ ਲਿਖਿਆ ਜਾਊਗਾ ਕਿ ਆਹ ਕੀ ਆ ਪਿੱਛੇ, ਕਿਉਂ ਆ।
ਹੂੰ ਜੀ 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 ਹਾਂਜੀ ਜੀ।
ਕਿਉਂਕਿ ਜਦੋਂ ਤੁਸੀਂ ਕਿਧਰੇ ਜਾਂਦੇ ਆ ਨਾ, ਲੋਕਾਂ ਨੂੰ ਉਹ ਤਸਵੀਰ ਵੇਖਣ ਦੀ ਆਦਤ ਪਾਉਣੀ ਚਾਹੀਦੀ। ਔਰ ਮੈਂ ਆਦਤ ਪਾਈ ਆ। ਮੈਂ ਮੈਂ ਪਾਕਿਸਤਾਨ ਹੁਣੇ ਜਾ ਕੇ ਆਇਆ ਤੇ ਮੈਂ ਉਹਦੇ ਤੇ ਆਰਟੀਕਲ ਲਿਖ ਰਿਹਾ, ਗੱਲਾਂ ਦਸ ਲਾਹੌਰ ਦੀਆਂ।
ਹੂੰ ਅੱਛਾ।
ਉਹ ਮੇਰਾ ਆਰਟੀਕਲ ਆ, ਉਹ ਮੇਰੀ ਕਿਤਾਬ ਬਣ ਜਾਣੀ ਆ।
ਜੀ।
ਸੱਤ ਅੱਠ ਆਰਟੀਕਲ ਲਿਖ ਦਿੱਤੇ ਆ, ਤਿੰਨ ਕੁ ਹੋਰ ਲਿਖਣੇ ਆ, ਉਹ ਨੱਬੇ ਸੌ ਪੇਜ ਹੋ ਜਾਣਾ।
ਹਾਂਜੀ।
ਤੇ ਉਹ ਸੌ ਪੇਜ ਦੀ ਜਦੋਂ ਕਿਤਾਬ ਬਣਨੀ ਆ, ਕਦੇ ਕੋਈ ਪੜ੍ਹੂਗਾ ਕੱਲ੍ਹ ਨੂੰ, ਖਾਸ ਕਰ ਲਾਹੌਰੀਏ ਇੰਨਾ ਖੁਸ਼ ਹੋਣਗੇ, ਉਹਨਾਂ ਦੀ ਛਾਤੀਆਂ ਚੌੜੀਆਂ ਹੋਣਗੀਆਂ ਕਿ ਸਾਡੇ ਬਾਰੇ ਕੀ ਕੀ ਲਿਖਿਆ, ਚੰਗਿਆਈਆਂ ਕਿੰਨੀਆਂ ਲਿਖੀਆਂ।
ਹੂੰ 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 ਅੱਛਾ
ਮੇਰੀ ਆਪਣੀ ਨੌਵੀਂ, ਮੈਂ ਨੌ ਕਿਤਾਬਾਂ ਲਿਖੀਆਂ ਜੀ, ਮੇਰੀ ਨੌਵੀਂ ਕਿਤਾਬ ਆ ਹੁਣੇ ਮਾਵਾਂ ਦੇ ਪਰਛਾਵੇਂ ਵਾਲਾ ਪੰਜਾਬ, ਜਿੱਥੇ ਮੇਰੀ ਮਾਂ ਦਾ ਪਰਛਾਵਾਂ ਰਹਿ ਗਿਆ ਉਹ ਪੰਜਾਬ ਕਿੱਦਾਂ ਦਾ, ਉਹਦੇ ਤੇ ਲਿਖਿਆ ਸਾਰਾ।
ਅੱਛਾ। ਜੀ ਜੀ
ਉਹਦੇ ਤੇ ਮੈਂ ਚਾਹੁੰਦਾ ਸੀਗਾ ਵੀ ਆਪਾਂ ਕੋਈ ਨਾ ਕੋਈ ਮੂਵੀ ਜਾਂ ਫਿਲਮ ਬਣ ਜਾਵੇ ਜਿਹੜੀ ਮਾਵਾਂ ਦੀ ਕਦਰ ਕਰਦੀ ਹੋਵੇ, ਠੀਕ ਹੈ ਕਿ ਨਹੀਂ?
ਜੀ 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 ਇਹ ਸਿਮਰਨ ਪ੍ਰੋਡਕਸ਼ਨ ਨੇ ਬਣਾ ਦੇਣੀ ਹੈ ਜੀ ਕੋਈ ਨਾ ਕੋਈ, ਤੁਸੀਂ ਫਿਕਰ ਨਾ ਕਰੋ, ਉਹ ਇਦਾਂ ਦੇ ਕੰਸੈਪਟ ਹੀ ਚੱਕਦੇ ਆ ਹਮੇਸ਼ਾ।
ਕੋਈ ਗੱਲ ਨਹੀਂ ਭਾਈ, ਅਸੀਂ ਕਹਾਣੀ ਨਾ ਅਸੀਂ ਅਸੀਂ ਕਹਾਣੀ ਨਾ ਦੇ ਦਿਆਂਗੇ, ਕੋਈ ਗੱਲ ਨਹੀਂ।
ਹਾਂ, ਬਹੁਤ ਸ਼ਾਨਦਾਰ ਹੈ।
ਉਹਦੇ 'ਚ ਉਹ ਉਹ
ਤੁਸੀਂ ਹੁਣ ਮੈਂ ਇੱਕ ਹੋਰ ਤੁਹਾਡੇ ਨਾਲ ਕਰਨੀ ਸੀ ਗੱਲ ਸ਼ੇਅਰ।
ਜੀ
ਤੁਸੀਂ ਅਕਸਰ ਲਹਿੰਦੇ ਪੰਜਾਬ ਵੀ ਜਾਂਦੇ ਆਉਂਦੇ ਰਹਿੰਦੇ ਆ, ਉੱਥੋਂ ਦੀ ਪੰਜਾਬ ਪੰਜਾਬੀ ਲੋਕ ਕਿੰਨੇ ਕੁ- ਕਿਸ ਤਰੀਕੇ ਨਾਲ ਜੁੜੇ ਹੋਏ ਜ਼ਿਆਦਾ, ਜਾਂ ਕੰਪੇਅਰ ਕਰਿਓ ਦੋਨੋਂ ਪੰਜਾਬਾਂ ਨੂੰ।
ਜੀ ਲਾਹੌਰ ਦੇ ਵਿੱਚ ਜੇ ਤੁਸੀਂ ਜਾਂਦੇ ਨਾ, ਕੋਈ ਉਰਦੂ ਬੋਲਦਾ ਹੋਵੇ, ਕਿਉਂਕਿ ਲੋਕ ਉਰਦੂ ਬਹੁਤ ਬੋਲਣ ਲੱਗ ਪਏ, ਉਹ ਕਹਿ ਸਰਕਾਰੀ ਜ਼ੁਬਾਨ ਨਹੀਂ ਹੈਗੀ, ਧੱਕੇ ਨਾਲ ਹੀ ਉਹਨਾਂ ਨੂੰ ਕਰ ਰਹੇ ਆ।
ਹਾਂ। ਅੱਛਾ। ਹਾਂ।
ਜੇ ਕੋਈ ਉੱਥੇ ਬਾਬਾ ਖੜਾ ਹੋਵੇ ਜਾਂ ਅੱਧ ਖੜ ਖੜਾ ਹੋਵੇ, ਪੰਤਾਲੀ ਸਾਲ ਤੋਂ ਉਮਰ ਦਾ ਵੱਡਾ ਖੜਾ ਹੋਵੇ, ਕੋਈ ਨਿਆਣਾ ਬੋਲਦਾ ਉਰਦੂ, ਉਹਨੂੰ ਰੋਕਦੇ, ਓਏ ਪੰਜਾਬੀ ਬੋਲ, ਸਾਡੀ ਮਾਂ ਭਾਸ਼ਾ ਪੰਜਾਬੀ ਆ।
ਹੂੰ ਅੱਛਾ। ਹਾਂ। ਹਾਂ। ਅੱਛਾ। ਬੱਲੇ ਬੱਲੇ।
ਮੈਂ ਉੱਥੇ ਬੜਾ ਚੌੜਾ ਹੋਇਆ।
ਅੱਛਾ ਜੀ।
ਮੈਂ ਜਿਸ ਬੱਚੇ ਨੂੰ ਵੀ ਦੇਖਾਂ, ਉਹ ਆ ਕੇ ਕਹੇ, ਅੰਕਲ ਜੀ ਸਤਿ ਸ੍ਰੀ ਅਕਾਲ।
ਹੂੰ
ਮੈਂ ਕਹਾਂ, ਪੁੱਤਰੋ ਆ ਜਾਓ ਬਈ।
ਹਾਂ
ਇੱਕ ਨਿਆਣਾ ਕਹਿੰਦਾ, ਤੈਨੂੰ ਮੂਸੇ ਵਾਲੇ ਦਾ ਗਾਣਾ ਸੁਣਾਵਾਂ?
ਹਾਂ। ਅੱਛਾ।
ਮੈਂ ਕਿਹਾ, ਤੁਹਾਨੂੰ ਕਿੱਦਾਂ ਪਤਾ?
ਬੱਲੇ, ਵਾਹ ਵਾਹ।
ਕਹਿੰਦੇ ਉਹਦੇ ਕਿੱਡਾ ਬੋਰਡ ਲੱਗਾ। ਬਾਈ ਦੇ ਵਿੱਚ ਮੈਂ ਗਿਆ ਸੀ ਤੇ ਉੱਥੇ ਬੋਰਡ ਲੱਗੇ ਸੀ ਵੱਡੇ ਵੱਡੇ, ਵਿਚਾਰੇ ਮੂਸੇ ਵਾਲੇ ਦਾ ਪ੍ਰੋਗਰਾਮ ਸੀ, ਉਹ ਮਹੀਨਾ ਪਹਿਲਾਂ ਗੁਜ਼ਰ ਗਿਆ, ਤੇ ਉੱਥੇ ਉਹਦੇ ਬੋਰਡ ਲੱਗੇ ਸੀ।
ਹੂੰ ਹੂੰ ਆਏ ਹਾਏ।
ਬੱਚਿਆਂ ਨੂੰ ਗਾਣੇ ਮੂੰਹ ਜ਼ਬਾਨੀ ਯਾਦ ਆ, ਜਿਹਦੀ ਮਰਜ਼ੀ ਟੈਕਸੀ 'ਚ ਬਹਿ ਜਾਓ, ਮੂਸੇ ਵਾਲੇ ਦੇ ਗਾਣੇ ਵੱਜਦੇ ਆ, ਹੁਣ ਵੀ ਵੱਜਦੇ ਆ।
ਹੂੰ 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 ਅੱਛਾ।
ਐਤਕੀ ਤੇਈ ਵਿੱਚ ਵੀ ਗਏ ਆ ਤੇ ਸਾਰੇ ਗਾਣੇ ਉਹੀ ਲੱਗਦੇ। ਤੇ ਉਹਨਾਂ ਦੇ ਪਿੰਡਾਂ ਵਿੱਚ ਇੱਕ ਬਹੁਤ ਖਾਸ ਆ, ਉਹ ਇੱਦਾਂ ਦੀ ਟਿਪੀਕਲ ਜਿਹਨੂੰ ਕਹਿੰਦੇ ਨੇ ਪੁਰਾਣੀ ਬੋਲੀ।
ਹਾਂ। ਅੱਛਾ। ਹਾਂ।
ਜੇ ਤੁਸੀਂ ਮੁਲਤਾਨ ਚਲ ਜਾਓ, ਮੁਲਤਾਨੀ ਬੋਲਦੇ ਆ।
ਹੂੰ
ਪੰਜਾਬੀ ਦੇ ਵਿੱਚ ਬਾਰਾਂ ਉਪਬੋਲੀਆਂ ਜੀ, ਜਿਹ 'ਚ ਡੋਗਰੀ ਵੀ ਇੱਕ ਆ, ਪੁਆਧੀ ਆ, ਦੁਆਬੀ ਆ, ਮਲਵਈ ਆ, ਮਾਝੇ ਦੀ ਆ, ਤੇ ਉਧਰਲੇ ਪਾਸੇ ਮੁਲਤਾਨੀ ਆ, ਤੇ ਨਾਲ ਡੋ ਜਿਹਦਾ ਡੋਗਰੀ ਵੀ ਆ ਜੰਮੂ ਦੀ, ਇਹ ਵੀ ਪੰਜਾਬੀ ਦੇ ਵਿੱਚ ਹੀ ਆ।
ਅੱਛਾ ਜੀ। ਅੱਛਾ। ਹੂੰ ਅੱਛਾ ਜੀ। ਠੀਕ ਆ।
ਤੇ ਉੱਥੇ ਜਿਹੜੀਆਂ ਜਿੰਨੀਆਂ ਬੋਲੀਆਂ ਵੀ ਲਾਗੇ ਲਾਗੇ ਹੈਗੀਆਂ ਸਾਰੀਆਂ, ਝਾਂਗੀ ਆ, ਝਾਂਗੀ, ਸਿਆਲੀ ਸਾਰੀਆਂ, ਤੇ ਹੀਰ ਰਾਂਝੇ ਦੀ ਜਿਹੜੀ ਬੋਲੀ ਆ, ਮੁੜ ਵੰਝ ਇੱਧਰ ਆ ਜਾ, ਮੁੜ ਵੰਝ ਉੱਧਰ ਚਲੇ ਜਾ, ਇਹ ਸਾਰੀਆਂ ਬੋਲੀਆਂ ਉਹ ਬੋਲਦੇ ਆ।
ਹੂੰ ਹੂੰ ਅੱਛਾ।
ਔਰ ਮੈਂ ਜਿਹੜਾ ਰੇਡੀਓ ਤੇ ਪ੍ਰੋਗਰਾਮ ਕਰਦਾ ਕੱਚ ਦੀਆਂ ਮੁੰਦਰਾਂ ਪਿਛਲੇ ਪੰਦਰਾਂ ਵੀਹ ਸਾਲ ਤੋਂ, ਉਹਦੇ 'ਚ ਜਿੰਨੇ ਵੀ ਗੀਤ ਲੱਗਦੇ ਮੈਂ ਸਿਰਫ ਪੰਜਾਬੀ ਬੋਲੀ ਨਾਲ ਰਿਲੇਟਡ ਹੀ ਲਾਉਣਾ।
ਹੂੰ ਹੂੰ ਓ
ਸ਼ਨੀਚਰਵਾਰ ਸਵੇਰੇ ਦਸ ਤੋਂ ਬਾਰਾਂ ਜਿਹੜਾ ਸ਼ੋਅ ਹੁੰਦਾ, ਉਹਦੇ 'ਚ ਮੈਂ ਕੋਸ਼ਿਸ਼ ਕਰਦਾ ਕਿ ਉਹੀ ਗੀਤ ਲੱਗਣ ਜਿਹੜੇ ਪੰਜਾਬੀ ਬੋਲੀ ਦੇ ਵਿੱਚ ਆ।
ਅੱਛਾ,
ਜਿਹਦੇ 'ਚ ਹੂ ਹਾ ਕਰਦੇ ਆ ਨਿਆਣੇ, ਅੰਗਰੇਜ਼ੀ ਗਾਉਂਦੇ ਆ, ਪੰਜਾਬੀ ਗਾਉਂਦੇ ਆ, ਆਪਣੇ ਆਪ ਨੂੰ ਸਮਝਦੇ ਅਸੀਂ ਗਾਇਕ ਆ, ਉਹ ਲਾਉਂਦਾ ਹੀ ਨਹੀਂ।
ਉਹ ਨਾ ਹੋਣ। ਹੂੰ। ਅੱਛਾ, ਮੈਂ ਉਹ ਕੰਪੇਅਰ ਤੁਸੀਂ ਕਰਨ ਲੱਗਾ, ਤੁਸੀਂ ਕਹਿੰਦੇ ਵੀ ਉੱਥੋਂ ਜਦੋਂ ਲਹਿੰਦੇ ਪੰਜਾਬ 'ਚ ਗਏ ਆ ਵੀ ਜੇ ਅਗਰ ਕੋਈ ਉਰਦੂ ਬੋਲਦਾ ਸੀਗਾ ਤੇ ਕੋਲ ਖੜਾ ਕੋਈ ਅੱਧ ਖੜ ਉਮਰ ਦਾ ਜਾਂ ਸਿਆਣਾ ਬਜ਼ੁਰਗ, ਉਹਨੂੰ ਗਲ ਪੈਂਦਾ ਸੀਗਾ, ਓਏ ਪੰਜਾਬੀ 'ਚ ਗੱਲ ਕਰ।
ਜੀ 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 ਉਹ ਗਲ ਪੈ- ਗਲ ਪੈਂਦੇ ਉਹਨਾਂ ਦੇ, ਉਹ ਕਹਿੰਦਾ ਪੰਜਾਬੀ ਬੋਲ।
ਤੇ ਚੜ੍ਹਦੇ ਪੰਜਾਬ 'ਚ ਕੀ ਹੁੰਦਾ ਵੀ ਜਦੋਂ ਕੋਈ ਹਿੰਦੀ ਬੋਲਦਾ ਹੁੰਦਾ ਤੇ ਉਹ ਉਹ
ਚੜ੍ਹਦੇ ਪੰਜਾਬ 'ਚ ਸਾਡੇ ਲੋਕਾਂ ਨੂੰ ਸਾਡੇ ਲੋਕਾਂ ਨੂੰ ਕਾਹਲੀ ਬਹੁਤ ਆ ਕਿ ਜੇ ਅੰਗਰੇਜ਼ੀ ਦਾ ਅੱਖਰ ਬੋਲਦਾ, ਮੂਹਰੇ ਕੋਸ਼ਿਸ਼ ਕੀਤੀ ਜਾਂਦੀ ਅੰਗਰੇਜ਼ੀ ਬੋਲੀਏ।
ਉਹ ਖੁਦ ਹਿੰਦੀ ਬੋਲਣ ਲੱਗ ਜਾਂਦਾ ਰੋਕਣ ਦੀ ਬਜਾਏ।
ਜੇ ਕੋਈ ਹਿੰਦੀ ਬੋਲਦਾ, ਕਹਿੰਦੇ ਅਸੀਂ ਅਸੀਂ ਸੱਭਿਅਕ ਲੋਕ ਆ, ਹਿੰਦੀ ਬੋਲੋ, ਪੰਜਾਬੀ ਤਾਂ ਪੇਂਡੂ ਲੋਕ ਬੋਲਦੇ ਆ।
ਹਾਂ, ਕਾਪੀ। ਹੂੰ। ਓਏ ਹੋਏ ਹੋਏ।
ਸਾਨੂੰ ਪੇਂਡੂ ਲੋਕਾਂ ਨੂੰ ਪੰਜਾਬੀ ਬੋਲੀ ਜਿਹੜੀ ਆ ਨਾ, ਪੇਂਡੂ ਲੋਕਾਂ ਦੀ ਬੋਲੀ ਬਣਾਤੀ, ਜਦ ਕਿ ਪੰਜਾਬ ਦੀ ਗੁਰੂਆਂ ਦੀ ਬੋਲੀ ਆ।
ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ।
ਸਾਡੇ ਗੁਰੂਆਂ ਨੇ ਬਹੁਤ ਪ੍ਰਮੋਟ ਕੀਤੀ ਆ।
ਬਹੁਤ ਵੱਡੀ ਮਹਾਨ ਵਿਸ਼ਾਲ ਭਾਸ਼ਾ ਸੀਗੀ ਜਿੱਦਾਂ।
ਜਿਹੜਾ ਵੀ ਪੰਜਾਬੀ ਪੈਦਾ ਹੋਇਆ, ਮੈਂ ਇਹ ਜ਼ਰੂਰ ਕਹੂੰਗਾ, ਜਿਹੜਾ ਵੀ ਪੰਜਾਬੀ ਪੈਦਾ ਹੋਇਆ, ਖਾ ਕੋਈ ਧਰਮ ਹੋਵੇ ਉਹਦਾ, ਕੋਈ ਲੈਣਾ ਦੇਣਾ ਨਹੀਂ, ਕ੍ਰਿਸਚਨ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਉਹ ਪੰਜਾਬ 'ਚ ਜੰਮਿਆ, ਪੰਜਾਬੀ ਮਾਂ ਤੋਂ ਜੰਮਿਆ, ਉਹਨੂੰ ਪੰਜਾਬੀ ਬੋਲਣੀ ਚਾਹੀਦੀ ਆ।
ਹੂੰ ਹੂੰ ਹੂੰ। ਸਭ ਤੋਂ ਵੱਡੀ ਭਾਸ਼ਾ ਸੀ ਇਹ, ਮਤਲਬ ਭਾਰਤ ਦੇ ਵਿੱਚ ਬੋਲਣ ਵਾਲੀ, ਮਤਲਬ ਕਹਿ ਲਈਏ ਵੀ ਪਝੱਤਰ ਪਰਸੈਂਟ ਭਾਰਤ ਦੇ ਵਿੱਚ ਇਹ ਲੋਕ ਇੱਥੇ ਤੱਕ, ਮਤਲਬ ਇੰਨੀ ਵਿਸ਼ਾਲ ਭਾਸ਼ਾ ਸੀ ਜਿਹੜੀ ਅੱਜ ਇਹਨੂੰ ਸਾਡੇ ਲੋਕਾਂ ਨੇ ਕੱਟ ਕੱਟ ਕੇ ਛੋਟੀ ਕਰ।
ਸੀਗੀ, ਬਹੁਤ ਦੂਰੋਂ ਦੂਰ ਤੱਕ ਬੋਲੀ ਜਾਂਦੀ ਸੀ। ਔਰ ਔਰ ਕਿਸੇ ਬੰਦੇ ਨੇ ਕਹਿ ਦਿੱਤਾ ਕਿ ਇਹ ਗਿਆਰਾਂ ਸੌ ਤਿਹੱਤਰ ਦੇ ਕਰੀਬ ਬੋਲੀ ਆਈ ਹੈ ਜਦੋਂ ਬਾਬਾ ਫਰੀਦ ਸੀ।
ਹੂੰ।
ਨਹੀਂ, ਇਹ ਪੰਜ ਹਜ਼ਾਰ ਸਾਲ ਪੁਰਾਣੀ ਬੋਲੀ ਆ, ਪੰਜ ਹਜ਼ਾਰ ਸਾਲ ਪੁਰਾਣੀ ਬੋਲੀ ਆ।
ਹਾਂ, ਉਹ ਝੂਠੇ ਜੀ ਜੀ, ਬਿਲਕੁਲ ਸਹੀ ਗੱਲ ਆ। ਜੀ ਜੀ ਜੀ।
ਇਹ ਅੱਖਰ ਜਿਹੜੇ ਅੱਖਰ ਬੋਧ ਆ, ਜਿਹੜੇ ਅੱਖਰ ਤੇ ਸ਼ਬਦ ਬੋਧ ਆ, ਉਹ ਸਾਡੇ ਗੁਰੂ ਸਾਹਿਬ ਨੇ ਠੀਕ ਕੀਤੇ ਆ।
ਹਾਂ। ਹੂੰ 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 ਹੂੰ, ਬਿਲਕੁਲ ਬਿਲਕੁਲ।
ਜਿਹੜੀਆਂ ਲਾਵਾਂ ਵਿੱਚ ਉਹ ਅੱਖਰ, ਔਂਕੜਾਂ, ਇਹ ਸਾਰੇ ਉਹਨਾਂ ਨੇ ਠੀਕ ਕੀਤੇ ਆ।
ਹੂੰ, ਜੀ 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 ਜੀ, ਬਿਲਕੁਲ।
ਸਾਨੂੰ ਪੰਜਾਬੀਆਂ ਨੂੰ ਆਪਣੇ ਗੁਰੂਆਂ ਦੀ ਕਦਰ ਕਰਨ ਦੇ ਲਈ, ਪੰਜਾਬੀ ਬੋਲੀ ਦੀ ਕਦਰ ਕਰਨ ਲਈ, ਆਪਣੇ ਮਾਂ-ਬਾਪ ਦੀ ਕਦਰ ਕਰਨ ਲਈ ਕਰਨਾ ਚਾਹੀਦਾ ਜੀ।
ਸਭ ਤੋਂ ਵੱਡੀ ਭਾਸ਼ਾ। ਹੂੰ, ਜੀ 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 ਜੀ। ਐਮ ਏ ਸਾਹਿਬ, ਅਖੀਰ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰੇ ਵੱਲੋਂ ਤਾਂ ਜੀ ਸਾਡਾ ਟੀਵੀ ਦੇ ਵੇਖਣ ਵਾਲਿਆਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੀਦੀ ਹੈ, ਤੁਸੀਂ ਜਿਹੜੇ ਦੇਸ਼ ਮਰਜ਼ੀ ਰਹੋ, ਉਸ ਦੇਸ਼ ਦੀ ਭਾਸ਼ਾ ਜ਼ਰੂਰ ਸਿੱਖੋ।
ਹੂੰ। ਵਾਹ ਜੀ ਵਾਹ, ਠੀਕ ਹੈ ਜੀ, ਬਹੁਤ ਬਹੁਤ
ਪੰਜਾਬ 'ਚ ਰਹਿੰਦੇ ਆ, ਪੰਜਾਬੀ ਜ਼ਰੂਰ ਸਿੱਖੋ। ਅਮਰੀਕਾ 'ਚ ਰਹਿੰਦੇ ਆ, ਅਮਰੀਕਾ ਪਹਿਲਾਂ ਇੰਗਲਿਸ਼ ਸਿੱਖੋ, ਉਹ ਤੋਂ ਬਾਅਦ ਤੁਸੀਂ ਜਿਹੜੀ ਮਰਜ਼ੀ ਬੋਲੀ ਆਪਣੀ ਬੋਲੋ। ਤੁਹਾਨੂੰ ਫਖਰ ਚਾਹੀਦਾ ਤੁਹਾਡੀ ਬੋਲੀ ਤੇ, ਪਰ ਦੂਸਰਿਆਂ ਦੇ ਨਾਲ ਗੱਲਬਾਤ ਕਰਨ ਨੂੰ ਉਹਨਾਂ ਦੀ ਬੋਲੀ ਜ਼ਰੂਰ ਬੋਲੋ।
ਧੰਨਵਾਦ ਐਮ ਏ ਸਾਹਿਬ, ਤੁਸੀਂ ਸਾਡੇ ਸਟੂਡੀਓ 'ਚ ਆਏ ਔਰ ਬੜੇ ਵਡਮੁੱਲੇ ਵਿਚਾਰ ਦਿੱਤੇ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਸਾਡਾ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹ, ਸਤਿ ਸ੍ਰੀ ਅਕਾਲ ਜੀ।
ਫਿਰ ਮਿਲਦੇ ਹਾਂ ਜੀ ਕਿਤੇ।